ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਪਾਪਾ।
ਓ।
ਮੇਰਾ ਨਾ ਸਕੂਲ ਜਾਣ ਨੂੰ ਜੀ ਨਹੀਂ ਕਰਦਾ ਜਮੀ।
ਜੀ ਕਿਉਂ ਨਹੀਂ ਕਰਦਾ?
ਊਂ ਹੀ ਮੈਡਮਾਂ ਜਿਹੀਆਂ ਲੜੀ ਜਾਂਦੀਆਂ ਰਹਿੰਦੀਆਂ ਸਾਰਾ ਦਿਨ।
ਉਹ ਮਾਸਟਰ ਤਾਂ ਹੁਣ ਤੈਨੂੰ ਪਤਾ ਪੜ੍ਹਾਉਂਦੇ ਆ ਜਦੋਂ ਯਾਰ ਘੂਰਨਗੇ ਤੁਹਾਨੂੰ ਜਦੋਂ ਪੜ੍ਹਦੇ ਨਹੀਂ ਹੋ।
ਪੜ੍ਹਦੇ ਤਾਂ ਹੈਗੇ ਆ, ਊਂ ਹੀ ਘੂਰੀ ਜਾਂਦੇ ਰਹਿੰਦੇ ਆ।
ਘੂਰਨੀ ਸ਼ੇਰਾ, ਇਹ ਮਗਰੋਂ ਪਤਾ ਲੱਗਦਾ ਵੇਲਾ ਬੀਤੇ ਤੋਂ ਬਾਅਦ। ਇਹ ਤਾਂ ਤੇਰੀ ਨਵੀਂ ਉਮਰ ਆ, ਜੇ ਜਵਾਕ ਹੋ, ਤੁਹਾਨੂੰ ਐਂ ਲੱਗਦਾ ਵੀ ਖਾਨੀ ਊਂ ਹੀ ਝਿੜਕੀ ਜਾਂਦੇ ਆ, ਪੜ੍ਹ ਕੇ ਕੀ ਕਰਨੇ, ਇਹ ਗੱਲਾਂ ਕੰਮ ਆਉਂਦੀਆਂ ਵੱਡਾ ਹੋ ਕੇ, ਮੈਂ ਤੈਨੂੰ ਦੱਸਾਂ ਗੱਲ।
ਇਹ ਤਾਂ ਠੀਕ ਆ ਬਾਬਾ, ਊਂ ਹੀ ਝਿੜਕੀ ਜਾਂਦੇ ਰਹਿੰਦੇ ਆ ਟੀਚਰ ਸਾਰੇ।
ਟੀਚਰ ਤਾਂ ਝਿੜਕਦੇ ਆ, ਫਿਰ ਤੂੰ ਪਛਤਾਏਂਗਾ ਵੀ ਕਿਤੇ ਮੈਂ ਪਾਪਾ ਪੜ੍ਹ ਲੈਂਦਾ, ਕੁਛ ਲੱਗ ਜਾਂਦਾ। ਹੁਣ ਆਮ ਜ਼ਿਮੀਂਦਾਰਾਂ 5-4 ਕਿੱਲੇ ਜਾਇਦਾਦ ਨਾਲ ਸ਼ੇਰਾ ਕੁਛ ਬਣਦਾ ਨਹੀਂ, ਜ਼ਮਾਨਾ ਮਹਿੰਗਾਈ ਵਾਲੀ ਆ ਗਈ। ਪੜ੍ਹ ਕੇ ਕੋਈ ਲੱਗ ਜਾਏਗਾ, ਕੋਈ ਬਣ ਜਾਏਗਾ ਛੇਕੜ।
ਇਹ ਤਾਂ ਗੱਲ ਤੇਰੀ ਗੱਲ ਠੀਕ ਆ, ਪਰ ਜਿਹੜੀ ਗੱਲ ਆ, ਮੈਨੂੰ ਜੀ ਨਹੀਂ ਕਰਦਾ ਪੜ੍ਹਨ ਨੂੰ ਵੀ।
ਉਹ ਤਾਂ ਤੇਰੀ ਗੱਲ ਮੰਨ ਗਿਆ ਜੀ, ਤਾਂ ਸ਼ੇਰਾ ਸਾਡਾ ਵੀ ਮਤਲਬ ਨਾ ਵੀ ਅਸੀਂ ਵੀ ਜਦੋਂ ਪੜ੍ਹਦੇ ਹੁੰਦੇ ਛੋਟੇ ਛੋਟੇ ਤੁਹਾਡੇ ਵਰਗੇ, ਸਾਨੂੰ ਬਾਪੂ ਬਹੁਤ ਕੁੱਟਦਾ ਤੇ ਅਸੀਂ ਸਕੂਲ ਨਾ ਜਾਂਦੇ, ਉੱਥੋਂ ਭੱਜ ਆਉਂਦੇ। ਉਦੋਂ ਤਾਂ ਆਪਣਾ ਇੱਥੇ ਪੜ੍ਹਾਉਂਦੇ ਤੇਰਾ ਥਾਈ ਚ ਹੁੰਦੀ ਧਰਮਸ਼ਾਲਾ ਜਾਂ ਗੁਰਦੁਆਰਾ ਸਾਹਿਬ ਚ, ਉੱਥੇ ਪੜ੍ਹਾਉਂਦੇ। ਹੁਣ ਤਾਂ ਪੜ੍ਹਾਈਆਂ ਕਮਲੇ, ਉਦੋਂ ਕਿਹੜੀਆਂ ਸੀ? ਹੁਣ ਤਾਂ ਪੜ੍ਹਾਈਆਂ ਬਾਹਲੀਆਂ ਹੋਈਆਂ, ਥਾਂ ਥਾਂ ਸਕੂਲ ਹੋ ਗਏ, ਤਾਂ ਕੋਈ ਟਾਵਾਂ ਹੁੰਦਾ ਮਾਸਟਰ ਇੱਕ ਪੜ੍ਹਾਉਂਦਾ। ਤੇ ਪਰ ਉਦੋਂ ਦੀਆਂ ਤੂੰ ਐਂ ਲਾ ਲਾ ਪੰਜ ਪੜ੍ਹੀਆਂ ਤੇ ਹੁਣ ਦੀਆਂ 12 ਇੱਕ ਬਰਾਬਰ ਸੀ। ਉਦੋਂ ਪੜ੍ਹਾਈ ਬਾਹਲੀ ਸੀ, ਜਵਾਕ ਡਰਦੇ ਸੀ। ਹੁਣ ਤਾਂ ਤੁਸੀਂ ਮੂਹਰੇ ਬੋਲਦੇ ਹੋ ਮਾਸਟਰਾਂ ਦੇ।
ਮਾਸਟਰ ਕੁੱਟਦੇ ਹੀ ਬਾਹਲਾ ਗੇ।
ਕੁੱਟਣੀ ਹੈ ਜਦ ਸਾਰਾ ਦਿਨ ਡੌਂ ਡੌਂ ਕਰਦੇ ਫਿਰਦੇ, ਹੱਥ 'ਚ ਛੋਟੇ ਐਡੀਆਂ ਐਡੀਆਂ ਮੋਬਾਈਲ ਲੈ ਲਿਆ ਨੇ, ਉਹ ਸਾਰਾ ਦਿਨ ਦੇਖੀ ਜਾਂਦੇ ਹੋ ਉਂਗਲਾਂ
ਮੇਰੇ ਕੋਲ ਤਾਂ ਹੈ ਹੀ ਨਹੀਂ ਬਾਪੂ।
ਤੇਰੇ ਕੋਲ ਤਾਂ ਨਹੀਂ ਆ, ਬੋਗੇ ਕੇ ਜਵਾਕ ਜੇ ਨਾਲ ਰਲ ਕੇ ਬੈਠੇ ਦੇਖੀ ਜਾਂਦੇ ਹੋ ਸਾਰਾ ਦਿਨ, ਮੈਂ ਦੇਖ ਰਹੀ ਹਾਂ। ਪਰ ਜੇ ਤੁਸੀਂ ਕਾਪੀ ਚੱਕਦੇ ਨਹੀਂ ਬਿੰਦ ਵੀ। ਜੇ
ਮੈਂ ਤਾਂ ਬੰਦਾ ਚੱਕਦਾ ਬਾਪੂ।
ਚੱਕਦਾ ਫਿਰ ਚੰਗੀ ਗੱਲ ਆ, ਮੈਂ ਤਾਂ ਤੈਨੂੰ ਕਹਿੰਦਾ ਪੜ੍ਹ ਭਾਈ।
ਪੜ੍ਹਦਾ ਤਾਂ ਹੈਗਾ, ਟੀਚਰ ਊਂ ਹੀ ਵੰਡ ਲੈਣੀ ਕਰੀ ਰੱਖਦੇ ਆ।
ਕੋਈ ਨਹੀਂ, ਜਿਹੜਾ ਤੈਨੂੰ ਕਹਿੰਦਾ ਮੈਂ ਉਹਨੂੰ ਕਹਿ ਦੂੰ, ਮੈਂ ਜਾ ਆਊਂ ਸਕੂਲ ਚ, ਮੈਂ ਕਹਿ ਦੂੰ।
ਸਕੂਲ ਚ ਜਾ ਕੇ ਆਈਂ ਮਾੜਾ ਜਿਹਾ।
ਆਹੋ, ਮਾਸਟਰਾਣੀਆਂ ਨੂੰ ਕਹਿ ਦੂੰ ਵੀ ਭਾਈ ਮਾੜਾ ਜਿਹਾ ਇਹਨੂੰ ਨਾ ਹਿਸਾਬ ਨਾਲ ਢੰਗ ਨਾਲ ਦੱਸਿਆ ਕਰੋ ਗੱਲ ਵੀ ਡਰਦਾ ਥੋੜ੍ਹਾ ਜਿਹਾ, ਸਕੂਲ ਆਉਂਦਾ ਨਹੀਂ।
ਹਾਂ।
ਮੈਂ ਉਹਨਾਂ ਨੂੰ ਦੱਸੂੰ। ਆਇਆ ਸ਼ੇਰਾ, ਰੁਪਈਆ ਬਹੁਤ ਔਖਾ ਬਣਦਾ ਛੋਟੇ ਜ਼ਿਮੀਂਦਾਰ ਨੂੰ। ਅੱਗੇ ਦੇਖ ਲਾ ਅਸੀਂ ਘੱਟਾ ਢੋਂਦੇ ਮਰ ਗਏ, ਜੇ ਪੜ੍ਹ ਗਿਆ ਕੋਈ ਫੌਜ ਪੁਲਿਸ ਚ ਲੱਗ ਗਿਆ, ਭਰਤੀ ਹੋ ਗਿਆ, ਜਵਾਕ ਸੌਖੇ ਪਾਲ ਲੇਗਾ, ਫੌ ਕੋਈ ਨਹੀਂ ਪੈਂਦਾ ਮਾੜੇ ਬੰਦੇ ਦਾ ਇੱਥੇ, ਨਾ ਜ਼ਿਮੀਂਦਾਰ ਦਿਹਾੜੀ ਕਰਨ ਜੋਗਾ।
ਚੱਲ ਠੀਕ ਆ ਫਿਰ ਬਾਪੂ, ਮੈਂ ਪੜ੍ਹ ਹੀ ਲੈਣਾ।
ਹਾਂ, ਇੱਕ ਗੱਲ ਤੈਨੂੰ ਹੋਰ ਦੱਸਦਾ, ਜੇ ਤੇਰਾ ਨਾ ਮਨ ਕਰੇ ਨਾ ਵੀ ਮੈਂ ਪੜ੍ਹਨਾ ਹੀ ਨਹੀਂ ਹੈ, ਤਾਂ ਉਹ ਵੀ ਗੱਲ ਕੋਈ ਨਹੀਂ।
ਹਾਂ ਬਾਪੂ। ਹਾਂ।
ਮੈਂ ਤੈਨੂੰ ਦੱਸਦਾ ਕੇਰਾਂ ਤੂੰ 8-10 ਕਰ, ਠੀਕ ਆ ਨਾ?
ਹਾਂ।
ਉਹ ਤੋਂ ਬਾਅਦ ਆਪਦਾ ਚੁੱਪ ਕਰਕੇ ਭਾਈ ਕੰਮ ਕਰਨੀ ਖੇਤ ਦਾ, ਮੈਨੂੰ ਲੋੜ ਨਹੀਂ ਡਾਊਂ ਡਾਊਂ ਕਰਨ ਦੀ। ਕਿਤੇ ਐਂ ਤੁਰਿਆ ਫਿਰਿਆ ਅੱਡਿਆਂ ਤੇ ਉਹ ਤੁਰਿਆ ਫਿਰਿਆ, 8-10 ਕਰ ਲਾ, ਉਹ ਤੋਂ ਬਾਅਦ ਕਹਿੰਦੀ ਪਾਪਾ ਮੈਂ ਤਾਂ ਪੜ੍ਹਦਾ ਨਹੀਂ। ਕੰਮ ਕੋਈ ਮਾੜਾ ਨਹੀਂ, ਫਿਰ ਆਪਦੇ ਖੇਤ ਦਾ ਕਰ ਲਈ, ਹੋਰ ਕੋਈ ਹਾਂ, ਹੋਰ ਤਾਂ ਕੋਈ ਵਾਹ ਹੀ ਨਹੀਂ ਫਿਰ।
ਠੀਕ ਆ। ਖੇਤ ਦਾ ਕਰ ਲਿਆ ਕਰੂੰਗਾ ਮੈਂ ਤਾਂ। ਕੇਰਾਂ ਦਾ ਪੜ੍ਹ ਲੈਣਾ ਫਿਰ 8-10।
ਆਹੋ, ਕਿਹੜਾ ਇੰਨਾ ਸ਼ੇਰਾ ਬੰਦੇ ਨੂੰ ਸੂਹ ਆ ਜਾਂਦੀ ਆ ਨਾਂ ਨੂੰ ਪਾਉਣ ਦੀ। ਆ ਮਾੜਾ ਮੋਟਾ ਕੋਈ ਸਾਈਨ ਛੱਪਾ ਕਰਨ ਲੱਗ ਜਾਂਦਾ, ਇੰਨੇ ਹੀ ਬਹੁਤ ਹੁੰਦਾ ਯਾਰ।
ਹਾਂ। ਹਾਂ।
ਹੈਂ?
ਸਾਇੰਸ ਆਪਾਂ ਤਾਂ ਹੁਣ ਵੀ ਕਰ ਲੈਣਾ ਬਾਪੂ।
ਓਏ ਐਂ ਤਾਂ ਤੇਰੀ ਗੱਲ ਮੰਨ ਗਿਆ, ਹੁਣ ਕੱਲ੍ਹ ਨੂੰ ਕੋਈ ਬਾਣੀਏ ਦਾ ਹਿਸਾਬ ਲਿਖਣਾ, ਕੋਈ ਅੱਖਰ ਠਾਉਣਾ, ਕੋਈ ਅੱਡੇ ਤੇ ਅੱਖਰ ਪੜ੍ਹਨਾ ਲਿਖਿਆ ਕੋਈ ਬੱਸ ਦਾ, ਉਹ ਪਤਾ ਲੱਗ ਜਾਂਦਾ ਬੰਦੇ ਨੂੰ, ਗਿਆਨ ਹੋ ਜਾਂਦਾ।
ਹਾਂ। ਹਾਂ। ਹਾਂ, ਠੀਕ ਆ ਬਾਪੂ ਤੇਰੀ ਗੱਲ ਜੀ।
ਜਮਾਨ ਪੜ੍ਹ ਬੰਦੇ ਦੀ ਤਾਂ ਖੇਤੀ ਵੀ ਨਹੀਂ ਰਹੀ ਅੱਜ ਕੱਲ੍ਹ।
ਹਾਂ ਬਾਪੂ।
ਹਾਂ, ਆਏਂ ਆ ਨਾ, ਬਾਹਲੇ ਬੰਦੇ ਕੀ ਆ ਘਰੋਂ ਤੁੰਨੀ ਜਾਂਦੇ ਕਿ ਪੜ੍ਹ ਪੜ੍ਹ ਤੂੰ, ਜਵਾਕ ਦਾ ਚਿੱਤ ਨਹੀਂ ਮੰਨਦਾ, ਉਹ ਫਿਰ ਕਦੇ ਆਏਂ ਲੰਘ ਗਿਆ, ਕਦੇ ਆਏਂ ਲੰਘ ਗਿਆ।
ਹਾਂ।
ਮੈਂ ਉਹ ਗੱਲ ਤੋਂ ਡਰਦਾ ਵੀ ਨਾ ਚਿੱਤ ਮੰਨੇ ਤਾਂ ਭਾਈ ਆਪਦਾ ਕਹੀ ਕਬਾੜਾ ਦਾ ਤਿਆਰ ਹੀ ਪਿਆ।
ਹਾਂ। ਹਾਂ, ਉਹ ਗੁਰਦਿਆਲ ਕਾ ਪੋਤਾ ਜਿਹੜਾ, ਉਹਦੇ ਕੋਲ ਇੱਕ ਚੰਗਾ ਮੋਬਾਇਲ ਆ ਤੇ ਟੀਚਰਾਂ ਸਕੂਲ ਲੈ ਜਾਂਦਾ, ਟੀਚਰਾਂ ਨੂੰ ਕਹੂਗਾ ਮੈਂ ਬਾਥਰੂਮ ਜਾਣਾ, ਉਹ ਉੱਥੇ ਮੋਬਾਇਲ ਦੇਖੀ ਜਾਂਦਾ ਰਹਿੰਦਾ।
ਹੈਂ? ਹਾਂ, ਉਹ ਤਾਂ ਭਾਈ ਹੁਣ ਘਰੋਂ ਤਕੜੇ ਆ, ਅਕਸਰ ਅਸਲ ਜਵਾਕ ਨਾ ਗਾਲੀ ਆਏ ਗਏ ਜਿਹੜੇ ਦਾ ਘਰੇ ਸਰਦਾ ਮੇਰੇ ਵਰਗਾ ਨਾ ਗਾ, ਇਹੋ ਜਿਹੇ ਕਮਲੇ ਨੇ ਜਵਾਕਾਂ ਨੂੰ ਐਡੇ ਐਡੇ ਟੈਲੀਫੋਨ ਲੈ ਤੇ ਚੰਗਾ ਮਾਸਟਰਾਂ ਨੂੰ ਕਹਿ ਜਾਂ ਭਾਈ ਹੱਥ ਨਹੀਂ ਲਾਉਣਾ ਜਾਂ ਪ੍ਰਾਈਵੇਟਾਂ 'ਚ ਪੜ੍ਹਾਈਏ, ਇਹ ਤਕੜੇ ਘਰਾਂ ਨਹੀਂ ਗਾਲ ਤੇ ਅਸਲ। ਛੋਟੇ ਵਰਗਾ ਦੇਖ ਕੇ ਉਹ ਸਵਾਦ ਭਾਲਦਾ। ਹੁਣ ਮਾਸੀ ਉਹ ਭਾਈ ਆਮ ਜ਼ਮੀਂਦਾਰ ਤੁਹਾਨੂੰ 5-4 ਕਿੱਲੇ ਵਾਹਣ ਵਾਲੇ ਕਿੱਥੋਂ ਲੈ ਕੇ ਦੇ ਦੀਆਂ ਮੋਬਾਈਲਾਂ ਤੇ ਸਕੂਟਰ ਤੇ ਲੱਲੇ ਭੱਬੇ, ਉਹਨਾਂ ਦੀ ਰੀਸ ਨਹੀਂ ਹੁੰਦੀ ਸ਼ੇਰਾ।
ਨਾ, ਸਕੂਟਰ ਤਾਂ ਨਹੀਂ, ਮੈਨੂੰ ਵੀ ਦਵਾ ਦੇ ਇੱਕ ਮੋਬਾਇਲ।
ਉਹ ਮੋਬਾਈਲ ਮਾੜਾ ਜਿਹਾ ਵੱਡਾ ਹੋ ਜਾ, ਇਹ ਨਿਆਣਾ ਗਲਤ ਚੀਜ਼ਾਂ ਬਾਹਲੀਆਂ ਹੁੰਦੀਆਂ ਸ਼ੇਰਾ, ਫਿਰ ਬੰਦਾ ਖਰਾਬ ਹੋ ਜਾਂਦਾ ਜਵਾਕ।
ਹਾਂ ਬਾਪੂ, ਚੱਲ ਅੱਠਵੀਂ 'ਚ ਹੋ ਗਿਆ, ਉਦੋਂ ਦਵਾ ਦੇਗਾ।
ਹਾਂ, ਉਹ ਉਦੋਂ ਦਵਾ ਦੂੰ ਤੈਨੂੰ ਲੈ, ਇਹ ਗੱਲ ਪੱਕੀ ਵੀ ਉਦੋਂ ਨਾ ਤੈਨੂੰ ਮਤਲਬ ਵੀ ਝੋਨੇ ਵੇਲੇ ਅਗਲੇ ਆਉਂਦੇ ਸਾਲ ਨੂੰ ਉਦੋਂ ਤੈਨੂੰ ਟੈਲੀਫੋਨ ਲੈ ਨੂੰ।
ਹਾਂ। ਹਾਂ। ਹਾਂ।
ਤੇ ਉਹ ਗੱਲ ਨਾ ਵਿੱਚ ਹੋਰ ਫੋਟੋਆਂ ਦੇਖੀਆਂ ਉਹਦੀ ਪੜ੍ਹਾਈ ਕਰੀ।
ਹਾਂ, ਪੜ੍ਹਾਈ ਕਰਨ ਵਾਸਤੇ ਹੀ ਮੰਗਿਆ ਮੈਂ ਤੇਰੇ ਤੋਂ ਫੋਨ।
ਹਾਂ, ਹੁਣ ਤਾਂ ਜਵਾਕ ਸਿਰਾ ਡੱਕਾ ਨਹੀਂ ਤੋੜਦੇ ਨਾ, ਸਿਰ ਚੜ੍ਹ ਗਏ। ਸਾਡੇ ਵੇਲੇ ਮਾਂ ਪਿਓ ਜੋੜਾ ਮਾਰਦਾ ਘਕਾ ਕੇ, ਜਵਾਕ ਡਰਦੇ ਹੁੰਦੇ ਸੀ, ਆਖੇ ਲੱਗਦੇ ਹੁਣ।
ਹਾਂ। ਹਾਂ। ਬਾਪੂ, ਤੁਸੀਂ ਵੀ ਬਾਹਲਾ ਡਰਦੇ ਹੁੰਦੇ ਸੀ ਹਨਾ?
ਲੈ ਅਸੀਂ ਤਾਂ ਹੁਣ ਤਾਂ ਹੀ ਡਰਦੇ ਰਹੇ ਹਾਂ, ਲੈ ਐਡੇ ਐਡੇ ਦਾੜੀਆਂ ਵਾਲੇ ਹੋ ਗਏ ਸੀ।
ਹਾਂ। ਹਾਂ।
ਤੂੰ ਤਾਂ ਗੱਲ ਨਹੀਂ ਖਵਾਉਂਦੇ ਯਾਰ।
ਮੈਨੂੰ ਗੁਰਦਿਆਲ ਦਾ ਉਹ ਦੱਸਦਾ ਸੀਗਾ ਮੇਰਾ ਤਾਇਆ, ਗੁਰਦਿਆਲ ਤਾਇਆ।
ਹਾਂ,
ਉਹ ਕਹਿੰਦਾ ਗਿੱਲਾ ਜੋੜਾ ਹੁੰਦਾ ਸੀ ਉਹਦੇ ਪਾਪੇ ਕੋਲੇ,
ਬਾਹਲਾ ਬਾਹਲਾ ਕੁੜੇ।
ਤੇ ਕਹਿੰਦਾ ਦੂਰੋਂ ਚਲਾਵਾ ਮਾਰਦਾ।
ਅਸੀਂ ਤਾਂ ਤੂੰ ਐਂ ਲਾ ਲਾ ਪਹਿਲਾਂ ਤਾਂ ਪੜ੍ਹ ਕੇ ਆਉਂਦੇ, ਫਿਰ ਆ ਕੇ ਅਸੀਂ ਮਹੀਆਂ ਛੱਡਦੇ, ਚਾਰ ਕੇ ਲਿਆਉਂਦੇ, ਫਿਰ ਬਾਪੂ ਦੀ ਚਾਹ ਰੋਟੀ ਖੇਤ ਉਹ ਫੜਾਉਂਦੇ, ਉੱਠ ਬਹਿੰਦਾ ਹੁੰਦਾ ਹੈਂ।
ਹਾਂ। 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 ਹਾਂ।
ਫਿਰ ਜਦੋਂ ਵਾਹੁੰਦੇ ਭਾਈ ਸੁਹਾਗੀ ਮਾਰਦੇ, ਹੋਰ ਇਹੋ ਜਿਹੇ ਕੰਮ ਸੀ ਉਦੋਂ।
ਅੱਛਾ।
ਸੁਹਾਗੀ ਤੇ ਬਹਿ ਕੇ ਝੂਟਾ ਲੈਂਦੇ, ਮੂੰਹ ਸਿਰ ਭਰ ਜਾਂਦਾ ਰੇਤੇ ਨਾਲ, ਭੂਤ ਬਣ ਜਾਂਦੇ।
ਹਾਂ।
ਇਹੋ ਜਿਹੇ ਕੰਮ ਸੀ ਉਦੋਂ ਭਾਈ।
ਤੇ ਹੁਣ ਤਾਂ ਸਕੂਟਰਾਂ ਤੇ ਗੇੜੇ ਦੇਣ ਨੂੰ ਹੁੰਦੇ ਸਾਰੇ।
ਹੁਣ ਤਾਂ ਗੱਲਾਂ ਹੀ ਹੋਰ ਹੋ ਗਈਆਂ, ਉਦੋਂ ਮਾਂ ਪਿਓ ਦਾ ਡਰ ਸੀ, ਕੰਮ ਕਰਦੇ ਸੀ ਲੋਕ।
ਹਾਂ, ਉਦੋਂ ਤੁਸੀਂ ਤਾਂ ਝੂਟੇ ਲੈਂਦੇ ਸੀ ਘੋੜਿਆਂ ਤੇ ਜਾਂ ਗਧੀਆਂ ਤੇ।
ਗਧਿਆਂ ਨੂੰ ਤਾਂ ਕੰਜਰ ਦਾ ਕਿ ਮੈਂ ਮਾੜਾ ਕੰਮ ਕਰਿਆ ਸੀ। ਊਠ ਤੇ ਬਹਾ ਲੈਂਦਾ ਬਾਪੂ, ਊਠ ਤੇ ਝੂਟਾ ਜਾਂ ਘੋੜਾ ਹੁੰਦਾ ਆਪਣੇ, ਘੋੜੇ ਤੇ ਕਈ ਵਾਰੀ ਝੂਟਾ ਦਵਾ ਆਂਦਾ ਬਾਪੂ, ਕਹਿੰਦਾ ਆਇਆ।
ਹਾਂ।
ਕਈ ਵਾਰੀ ਵਿਹਲੇ ਹੁੰਦੇ ਉਦੋਂ ਟਾਈਮ ਹੀ ਨਹੀਂ ਲੱਗਦਾ ਸੀ।
ਹਾਂ।
ਇਹ ਗੱਲਾਂ ਹੋਰ ਸੀ, ਹੁਣ ਤਾਂ ਹੋਰ ਹੈ ਸ਼ੇਰਾ।
ਹਾਂ, ਚੱਲ ਪਾਪਾ ਮੈਂ ਪੈਣਾ ਗਾ, ਇੱਥੇ ਤਾਂ ਮੱਛਰ ਖਾਈ ਜਾਂਦਾ।
ਆਹੋ ਪਾਈਆ, ਤੜਕੇ ਸਕੂਲ ਜਾਣਾ ਹੋਊ।
ਉਹਦੇ ਬੀਬੀ ਕੋਲੇ ਪੈਣਾ ਮੈਂ ਤਾਂ।
ਆਹੋ ਪਾਈਆ ਸ਼ੇਰਾ, ਤੇਰਾ ਮਾੜਾ ਮਈਆਂ ਦੀ ਨਿਗਾਹ ਤੇ ਮੈਂ ਸੂਣ ਵਾਲੀ ਆ। ਆ ਕੰਜਰ ਦੇ ਜਵਾਕ ਜੇ ਅੱਜ ਕੱਲ੍ਹ ਦੇ ਭਾਈ ਗੱਲ ਹੀ ਨਹੀਂ ਕਰਨੇ, ਕੰਨ ਕੁਤਰਦੇ ਆ ਲੈ। ਆਹੋ, ਮੋੜ ਦਿੰਦੇ ਆ ਕੰਜਰਾਂ ਦੇ ਮੂਹਰੋਂ।
ਮੇਰੇ ਸਾਲਿਆਂ ਦੀ ਭੁੱਕੀ ਅੱਗ ਲੱਗਦੀ ਆ, ਰੇਟ ਬੜਾ ਹਾਈ ਹੋਇਆ ਪਿਆ। ਜੇ ਭੁੱਕੀ ਮਿਲਦੀ ਹੋਵੇ ਕਾਹਨੂੰ ਇਸ ਵੇਲੇ ਭੈਣ ਚੋਦ ਦਾ ਹਨੇਰੇ 'ਚ ਮੱਥਾ ਮਾਰ ਗਈ। ਮੇਰੇ ਸਾਲੇ ਦਾ ਬੁਲਟ ਵੀ ਨਹੀਂ ਆਇਆ ਹਲੇ ਯਾਰ। ਕੈਪਸੂਲ ਜੀ ਮਿਲ ਜਾਂਦੇ, ਆਊਗਾ ਤਾਂ ਹੈਗਾ ਪਰ ਟਾਈਮ ਦਾ ਪੂਰਾ ਪੱਕਾ ਬੰਦਾ ਉਹ। ਦੇਖਦੇ ਹਾਂ, ਹਨੇਰੀ ਵਾਂਗੂ ਆਊ ਮੇਰਾ ਸਾਲਾ ਜਦੋਂ ਆਇਆ। ਲੈ ਮਰਵਾਏ ਹੱਡ ਟੁੱਟੀ ਜਾਂਦੇ ਆ।
ਭੈਣ ਦੇ ਲੌੜੇ ਦਾ ਕਿੱਥੋਂ ਬੈਲ ਲੱਗਿਆ ਇਹ, ਬੜਾ ਸਨੇਚਰਾਂ ਜਾਣੇ ਤਪਾਏ, ਹੱਡ ਹੀ ਨਹੀਂ ਚੱਲਦੇ ਉਹਨਾਂ ਬਿਨਾਂ। ਭੈਣ ਦੇ ਲੰਨ ਦੇ ਤਾਂ ਜੇ ਦਿਨੇ ਫੜਦੇ ਆ ਤਾਂ ਬੇਸ਼ਰਮੀ ਆਉਂਦੀ ਆ, ਸਿਆਣੇ ਬਿਆਣੇ ਬੰਦੇ ਆ, ਅਗਲਾ ਆਖੂ ਇਹ ਖਾਂਦਾ ਲਾਲ ਤੇ ਚਿੱਟਾ ਜਿਹਾ। ਜੇ ਨਹੀਂ ਖਾਂਦੇ ਭੈਣ ਦੇ ਲੰਨ ਦਾ ਊਂ ਡਰ ਲੱਗੀ ਜਾਂਦਾ ਵੀ ਕੋਈ ਕੁੱਟੂਗਾ। ਜੇ ਖਾਂਦੇ ਆ ਫਿਰ ਭੈਣ ਦਾ ਲੰਨ ਐਂ ਲੱਗਦਾ ਵੀ ਛੱਤ ਵਿੱਚ ਦੀ ਲੰਘਾਂਗੇ। ਨਾ ਧੀ ਦਾ ਲੰਨ ਬੁਲਟ ਆਇਆ, ਲੇਟ ਹੀ ਬਾਹਲੇ ਕਰਾਤੇ, ਹਨੇਰੇ 'ਚ ਫੜਨੇ ਪੈਂਦੇ ਆ। ਉਹ ਕਿਹੜਾ ਬੈਠਾ ਭੈਣ ਦਾ ਲੌੜਾ, ਸੰਗੀ ਹੋ ਜਾਂਦਾ, ਮਤਲਬ ਕੈਪਸੂਲਾਂ ਵਾਲੀ ਉਹ ਆ। ਉਹ ਮੈਥੋਂ ਸੰਗੀ ਜਾਂਦਾ, ਮੈਂ ਉਹ ਤੋਂ। ਬੜਾ ਬੈਲ ਲੱਗਿਆ ਹੱਡਾਂ ਨੂੰ। ਬੁਲਟ ਆ ਜੇ ਤਾਂ ਲੈ ਕੇ ਘਰੇ ਜਾਈਏ, ਟਾਈਮ ਨਾਲ ਪੈ ਜਾਈਏ। ਤੜਕੇ ਨਿਰਨੇ ਕਾਲਜੀ ਮਾਰ ਗਏ ਛੀ ਵਾਲੀ ਚਾਹ ਨਾਲ ਨੀਰਾ ਪਾਉਣ ਦੀ ਸਵਾਦ ਆ ਜਾਂਦਾ ਇਹਦੀ ਧੀ ਦੀ ਲੰਨ ਇਹਦੀ ਦੀ। ਆ ਜਾ ਭਣੋਈਆ, ਉਡੀਕੀ ਜਾਂਦੇ ਕਦੋਂ ਦੇ, ਊਂ ਤਾਂ ਡਿੱਗਾਂਗੇ ਇੱਥੇ ਬੈਠੇ ਬੈਠੇ। ਇਹਦਾ ਲੰਨ ਬੁਲਟ ਨੂੰ ਐਂ ਉਡੀਕਣਾ ਪੈਂਦਾ ਜਿਵੇਂ ਕਾਰਡ ਵਾਲੀ ਕਣਕ ਮਿਲਣੀ ਹੁੰਦੀ ਆ। ਬੜੇ ਤਪਾਏ, ਐਂ ਨੀ ਉਡੀਕੀ ਪਰਚੀ ਕੱਟ ਕੇ ਕਿਹੜਾ ਗੱਟਾ ਲੈ ਕੇ ਜਾਈਏ, ਉਹ ਹਾਲ ਹੋ ਰਿਹਾ। ਭੈਣ ਦੀ ਬੁੰਡ ਮਾਰੀ ਦੀ, ਗੱਟੇ ਬਿਨਾਂ ਸਰਜੂ, ਇਹਨਾਂ ਬਿਨਾਂ ਨਹੀਂ ਸਰਦਾ।
ਭੈਣ ਦੇ ਲੱਕੜ ਦਾ ਚੋਣ ਜਾਪਤਾ ਲੱਗ ਰਿਹਾ, ਥਾਂ ਥਾਂ ਨਾਕੇ ਆ, ਮਸਾਂ ਟੱਪ ਕੇ ਆਈ ਇਹਦੀ ਭੈਣ ਦੀ ਲੰਨ ਬਾਣਾ ਵਿੱਚ ਦੀ। ਕੀ ਕਰੀਏ ਹੁਣ, ਕਿਤੇ ਮਗਰ ਹੀ ਨਾ ਕੋਈ ਆ ਜੇ। ਬਾਤ ਵੀ ਵਾਹਵਾ ਪਈ ਆ।
ਉਹ ਬੁਲਟ ਆ ਗਿਆ ਓਏ, ਬੁਲਟ।
ਕਿਹੜਾ ਓਏ?
ਉਹ ਬੁਲਟ ਆ ਗਿਆ ਓਏ।
ਹਾਂ ਹਾਂ।
ਭੈਣ ਦਾ ਯਾਰਾ, ਕਿਹੜੇ ਵੇਲੇ ਦਾ ਉਡੀਕੀ ਜਾਂਦਾ ਮੈਂ ਤਾਂ ਤੈਨੂੰ।
ਉਹ ਖੜਤਾ ਜਾ ਪ੍ਰਾਹੁਣਿਆ, ਮੈਨੂੰ ਸਾਹ ਤਾਂ ਲੈ ਲੈਣ ਦੇ ਹੁਣ।
ਕਰਵਾ ਦੇ ਭੈਣ ਦਾ ਯਾਰਾ, ਹੱਡ ਗੋਡੇ ਕੰਮ ਨਹੀਂ ਕਰਦੇ।
ਉਹ ਸਾਹ ਲੈ ਲੈਣ ਦੇ, ਤੂੰ ਬਹਿ ਜਾ।
ਸਗਨੋਰ ਹੈ, ਸਗਨੋਰ ਹੈ।
ਹਾਂ ਹਾਂ, ਸਨੋਰ ਹੈ।
ਦੇ ਨਾ ਬਾਈ ਬਣ ਕੇ ਯਾਰ ਬਾਹਲਾ।
ਉਹ ਖੜਤਾ ਜਾ ਹੁਣ ਯਾਰ।
ਉਹ ਯਾਰ
ਉਹ ਬੁਲਟ, ਉਹ ਬੁਲਟ, ਉਹ ਬੁਲਟ, ਚਾਰ ਪੱਤੇ ਮੇਰੇ, ਚਾਰ ਪੱਤੇ ਮੇਰੇ, ਚਾਰ ਪੱਤੇ ਮੇਰੇ।
ਆ ਗਿਆ ਕਮਾਈ ਵਾਲਾ ਆ ਗਿਆ। ਖੜ ਜਾ ਬਾਪੂ, ਖੜ ਜਾ, ਦੇ ਦੂੰਗਾ, ਕੋਈ ਗੱਲ ਨਹੀਂ।
ਖੜ ਜਾ ਉਹ
ਇਹਨੂੰ ਨਾ ਦੇ
ਉਹ ਖੜ
ਮੈਨੂੰ।
ਦੀ ਸਾਲੇ।
ਜਾ,
ਉਹ ਤੂੰ ਵੀ ਯਾਰ ਪ੍ਰੀਤਮਾ ਉਹੀ ਗੱਲ ਫਿਰ
ਤੂੰ ਵੀ ਐਂ ਬੈਠਾ ਸੀ ਓਏ। ਉਹ ਭਾਣ ਦਾ
ਉਹ ਦੇਊਂਗਾ, ਤੁਹਾਡਾ
ਹੈਂ।
ਲੰਨਾ, ਤੂੰ ਵੀ ਓਏ,
ਟਿਕਾ ਕਰੂੰਗਾ।
ਮੈਨੂੰ ਤਾਂ ਐ ਸੀ ਤੂੰ ਭੈਣ ਐ ਰਾਖੀ ਰੁਖੀ ਜਾਂਦਾ ਕਿਸੇ ਦੀ।
ਤੂੰ ਵੀ ਖਾਨਾ ਓਏ।
ਯਾਰ ਖਾਨਾ ਕਾਹਨੂੰ, ਉਹ ਸੀਰੀ ਖਾਂਦਾ ਯਾਰ,
ਉਹ ਪਰਦਾ ਰੱਖੀਦਾ ਹੁੰਦਾ ਕਿਸੇ ਦਾ ਯਾਰ,
ਹੈਂ?
ਸੀਰੀ ਖਾਂਦਾ, ਮੈਂ ਕਾਹਨੂੰ ਖਾਨਾ।
ਆ ਖਾਣਾ ਦੋ ਖਾਨਾ ਹੈਂ?
ਹੋਰ ਪਰਦਾ ਰੱਖੀਦਾ ਹੁੰਦਾ।
ਪੜਦਾ ਤਾਂ ਹੁੰਦਾ ਹੀ ਹੈ, ਤੈਨੂੰ ਪਤਾ ਹੀ ਹੈ ਅੱਜ ਕੱਲ ਸਰਦਾ ਨਹੀਂ, ਸਰਦਾ ਹੀ ਨਹੀਂ, ਹੁਣ ਕੀ ਕਰੀਏ
ਭੈਣ ਦੇ ਲੰਨਾ, ਉਦੋਂ ਦੇ ਊਂ ਬੈਠੇ ਆ ਲੋਕ ਇੱਕ ਦੂਜੇ ਤੋਂ।
ਆ ਫਿਰ
ਬਈ।
ਦੇ ਦੇ
ਐਵੇਂ ਤੁਸੀਂ ਉਹਦੀ ਗੱਲ।
ਬੁਲਟ ਯਾਰ ਦੇ ਨਾ ਬਾਈ ਬਣ ਕੇ, ਮਰੇ
ਪਰੌਣਿਆ, ਨੀਰਾ
ਕੋਈ ਨਹੀਂ, ਖੜ ਜਾ।
ਪਏ ਆ ਯਾਰ।
ਪਾਉਣਾ ਓਏ ਤੜਕੇ।
ਹੋਰ
ਵੀਰਾ ਕੋਈ ਨਹੀਂ, ਕੋਈ ਨਹੀਂ, ਫੜਾਉਣਾ ਹੈ।
ਹੋਰ ਯਾਰ ਬੜਾ ਔਖਾ।
ਸਗਨੂਰ ਹੈ, ਸਗਨੂਰ।
ਸੰਗਰੋ ਰਾ।
ਹਾਂ
ਹਾਂ, ਲੈ ਪੈਸੇ ਫੜਾ,
ਪੈਸੇ ਤੇ ਦੇਊਂਗੀ, ਪੈਸਿਆਂ ਤੋਂ ਬਿਨਾਂ
ਪੈਸੇ ਦੇ ਦਿੰਨੇ ਆ, ਪੈਸੇ ਵੀ ਦਿੰਨੇ ਆ, ਕੱਢ
ਲੈ ਲੈ ਪੈਸੇ ਫੜਾ,
ਥੋੜੀ ਰਹਿੰਦੇ ਆ ਯਾਰ।
ਤਾਂ ਲੈ ਖਸਮਾਂ ਪੱਤੇ ਜਾ
ਹਾਏ ਓਏ, ਦਿਖਾ ਤਾਂ ਦੇ।
ਲੈ ਪੈਸੇ ਫੜਾ ਪੈਸੇ।
ਓਏ।
ਕਿਉਂ ਲੈ ਦਿੰਨਾ 200 ਦੇ ਹਿਸਾਬ ਨਾਲ।
ਉਹ ਪੈਸੇ ਦਿੰਨੇ ਆ, ਪੱਤੇ ਤਾਂ ਫੜਾ ਦਈਏ।
ਨਾ ਨਾ, 250 ਦੇ ਹਿਸਾਬ ਨਾਲ।
ਉਹ 50 ਚੱਕ ਤੇ ਇਕੱਠੇ।
ਕਿਉਂ ਊਂ ਹੀ ਵਧਾਈ ਜਾਂਦਾ,
ਆ ਪਿੱਛੋਂ ਰੇਟ ਚੱਕ ਤੇ
ਓਏ
ਕਮਾਲ ਕਰੀ ਜਾਂਦਾ ਯਾਰ
ਕੰਪਨੀ ਨੇ।
ਮੈਂ ਤਾਂ 50 ਘੱਟ ਲਿਆਇਆ।
ਪ੍ਰੀਤ ਮੈਂ ਇਹ।
ਨਾ ਨਾ ਨਾ, ਪੂਰੇ
ਉਹ ਯਾਰ ਐਂ ਕਾਹਤੋਂ
ਆਏ ਨਾ,
250 ਦੇ ਪਿੱਛੋਂ
ਲੁੱਟੀ ਜਾਂਦਾ ਯਾਰ, ਕਮਾਲ ਕਰੀ
ਓਏ ਐਂ ਕੋ ਕਰਦਾ
ਪਿੱਛੋਂ ਯਾਰ
ਜਾਂਦਾ ਤੂੰ ਸਾਨੂੰ।
ਯਾਰ।
ਕੰਪਨੀ ਨੇ ਰੇਟ ਵਧਾਤਾ।
ਤੂੰ ਸਾਨੂੰ ਬਾਈ ਬਣ ਕੇ ਸੌਣ ਲੱਗੇ
ਉਹ ਦੇ ਦੇ ਓਏ,
ਆ ਲਿਆਉਣੇ ਕਿਹੜਾ ਸੌਖੇ ਆ ਯਾਰ।
ਦੇ ਨਾ ਯਾਰ। ਓਏ ਝੋਲੇ ਚ ਪਾ ਦੇ ਬੋਚ ਕੇ, ਭੈਣ ਦਾ ਨਾ ਝੋਲੇ ਚ ਪਾ ਦੇ
ਆਏ ਨਾ ਕਰ, ਖੜ ਜਾ ਯਾਰ, ਮੈਂ ਤਾਂ ਲੈ ਲਾਂ ਪਹਿਲਾਂ ਚਾਰ ਚਾਰ
ਉਹ ਖੜਤਾ
ਕੋਈ ਆ ਜੇ।
ਮੈਨੂੰ ਲੈ ਲੈਣ ਦੇ।
ਜਾਂ ਕੋਈ ਵੇਖ ਲੂਗਾ ਯਾਰ।
ਇਹ ਕਿਹੜੀਆਂ ਜਨਾਨੀਆਂ ਨਾਲ ਗੱਲਾਂ ਮਾਰੀ ਜਾਂਦਾ?
ਬਣ ਗਿਆ ਕਿੱਥੋਂ ਆ ਗਿਆ, ਕਿੱਥੋਂ ਆ ਗਿਆ, ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਪਤਾ ਹੀ ਨਹੀਂ।
ਵੇ ਕਚੌਰਾ ਕਿਵੇਂ ਗੱਲਾਂ ਮਾਰਦਾ ਬੁੜੀਆਂ ਨਾਲ ਸੁਪਨਿਆਂ 'ਚ ਵੀ?
ਹਾਂ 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 ਹਾਂ।
ਵੇ ਕਿਵੇਂ ਤੀਵੀਆਂ ਦੇ ਸੁਪਨੇ ਲੈਂਦਾ ਵੇ।
ਮੈਂ ਜਾਂਦਾ ਹੋ ਜਾਂਦਾ।
ਹਾਂ,
ਕਿਹੜੀਆਂ ਰੰਨਾਂ ਨਾਲ ਫਿਰਦਾਂਗਾ?
ਓਹੋ ਹੋ, ਕਿਹੜੀਆਂ ਰੰਨਾਂ ਨਾਲ ਕੰਮ ਗਿਆ, ਕੰਮ ਹੀ ਹੋਰ ਹੋ ਗਿਆ।
ਓਹੋ,
ਬਹਿ ਜਾ, ਬਹਿ ਜਾ, ਬਹਿ ਜਾ।
ਕੀ ਹੋ ਗਿਆ?
ਆਹਾ ਹਾ ਹਾ, ਤੂੰ ਕਿੱਥੇ ਉੱਠੀ ਫਿਰਦੀ ਅੱਧੀ ਰਾਤ ਨੂੰ?
ਮੈਂ ਤਾਂ ਇੱਧਰ ਪਿਸ਼ਾਬ ਕਰਨਾ ਹੀ ਸੀ, ਹੋਰ ਮੈਂ ਕੀ ਕਰਨਾ?
ਬਸਾਬ ਕੀ ਕੰਮ ਹੀ ਹੋਰ ਬਣ ਗਿਆ।
ਕੀ ਬਣ ਗਿਆ?
ਮਤਲਬ ਵੀ ਮੈਨੂੰ ਸੁੱਖ ਨਾ ਆਇਆ,
ਹਾਂ,
ਤੂੰ ਤੇ ਮੈਂ ਮਤਲਬ ਵੀ ਤੁਰੇ ਜਾਂਦੇ ਆ ਆਪਣੇ ਵਾਹਣ ਚ ਨਹੀਂ ਆਏ ਚ, ਤੇ ਮਤਲਬ ਵੀ ਜਾਨੋ ਦੀ ਕੋਈ ਚੀਜ਼ ਦਿਖਾਈ ਦਿੰਦੀ ਆ, ਮਤਲਬ ਵੀ ਆਪਣੇ ਵਾਹਣ ਚ ਨਾ ਵੀ ਸੋਨਾ ਤੇ ਹੀਰੇ ਮੋਤੀ ਲੱਲਾ ਭੱਬਾ ਵੀ ਵਾਹਣ ਚ ਦੱਬਿਆ ਪਿਆ ਨਹੀਂ ਆਏ ਚ।
ਅੱਛਾ, ਹਾਂ ਹਾਂ। ਬੇ ਕਿਉਂ ਗੱਪ ਮਾਰੀ ਨਾ ਤੈਨੂੰ ਦੀ ਸੂਆ?
ਜਮਾਂ ਸੱਚੀ ਗੱਲ ਆ। ਤੇ ਫਿਰ ਮੇਰੇ ਸਵਾਲ ਜਵਾਬ ਵੀ ਹੋਏ। ਮੈਂ ਕਿਹਾ ਜੀ ਅਸੀਂ ਭੁੱਖੇ ਮਰਦੇ ਹਾਂ, ਸਾਡੇ ਕਰਮਾਂ 'ਚ ਕਿੱਥੇ?
ਹਾਂ,
ਉਹ ਕਹਿਣ ਲੱਗੀ ਮਤਲਬ ਜਾਣੋ ਜੀ ਕਦੇ ਤਾਂ ਤੂੰ ਬਣ ਜਾਂਦੀ ਆ, ਕਦੇ ਵੀ ਮਤਲਬ ਤੇਰੀ ਸਿਆਣ ਆਉਣੋਂ ਹਟ ਜਾਂਦੀ ਆ, ਹੈ ਬੁੜੀ।
ਬੇ ਸੁਪਨੇ ਲੈਣਾ ਕਿ ਸੱਚੀ ਆ?
ਹਾਂ ਸੱਚੀ ਹਾਈ ਤੇਰਾ ਸੂਟ। ਤੇ ਮਤਲਬ ਕਹਿੰਦੀ ਵੀ ਤੁਹਾਡਾ ਮਾੜਾ ਸਮਾਂ ਲੰਘ ਗਿਆ, ਅਰਬਾਂ ਪਤੀ ਬਣ ਗਏ।
ਅੱਛਾ ਅੱਛਾ
ਹਾਂ, ਕਹਿੰਦੀ ਘੰਟੇ ਤੁਹਾਡੇ ਕੋਲੇ 24 ਆ, ਮਤਲਬ ਅੱਜ ਅੱਜ ਦੇ ਮੰਨ ਵੀ 12 ਹੀ ਮੰਨ ਸੂਰਜ ਚੜ੍ਹਨ ਤੋਂ ਪਹਿਲਾਂ ਟਿੱਕੀ।
ਅੱਛਾ,
ਕਹਿੰਦੀ ਜਿੱਥੋਂ ਪੱਟ ਲਓ ਰੁਪਈਆਂ ਨਾਲ ਡੱਕ ਲਓਗੇ, ਤੁਹਾਡੇ ਥਾਂ ਹੀ ਨਹੀਂ ਰਹਿਣਾ ਕੋਈ।
ਪੱਕੀ ਗੱਲ ਆ?
ਮੈਂ ਕਿਹਾ ਜਮਾ ਪੱਕੀ ਹੈ, ਤਾਂ ਮਤਲਬ ਵੀ ਆਪਣੇ ਕਰਮ ਖੁੱਲ ਗਏ। ਤੂੰ ਕੁਦਰਤ ਤੋਂ ਪਿਸ਼ਾਬ ਕਰਨ ਆਉਣਾ ਸੀ, ਮੈਨੂੰ ਉਠਾਉਣਾ ਸੀ, ਨਹੀਂ ਤਾਂ ਸੂਰਜ ਚੜ੍ਹੇ ਤੋਂ ਉੱਠਦਾ ਕੰਮ ਲੰਘ ਗਿਆ ਸੀ ਉਦੋਂ ਨੂੰ।
ਮੈਨੂੰ ਤਾਂ ਨਹੀਂ ਚਾਹੁੰਦਾ ਜੇ ਵੀ ਯਕੀਨ ਜਾਉਂਦਾ ਤੇਰੀ ਗੱਲ ਦਾ।
ਯਕੀਨ ਤਾਂ ਆਪੇ ਆਜੂ ਜਦੋਂ ਮੈਨੂੰ ਨਿਸ਼ਾਨੀ ਦੱਸ ਗਈ, ਜਦੋਂ ਆਪਾਂ ਪੱਟ ਲਿਆ ਆਪੇ ਮੂਹਰੇ ਆਜੂ ਚੀਜ਼।
ਫਿਰ ਹੁਣ ਪੱਟਣ ਚੱਲ ਗਏ?
ਮੈਂ ਤਾਂ ਨਹੀਂ ਹਟਦਾ, ਮੈਂ ਤਾਂ ਜਮਾ ਲਾਜ਼ਮੀ ਪੱਟੂ। ਭੈਣ ਦੀ ਲੰਨ ਲਵੇ ਐਂ ਕਹਿ ਦਿਆਂਗੇ ਵੀ ਟੂਟੀ ਵਾਲਾ ਟੋਆ ਲਾਉਂਦੇ ਸੀ ਨਾ ਕੁਛ ਨਿਕਲੇ, ਚਾਰ ਟਾਕੀ ਨੇ
ਮੈਂ ਆਏ ਕਰੀ, ਕੱਲਾ ਪਰਦੇ ਨਾਲ ਜਾਈ ਤੂੰ
ਪਰਦੇ ਨਾਲ ਜਮਾ।
ਤੇ ਹੋਰ ਦੂ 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 ਨਾ ਕਰਦੀ ਸਾਰੇ ਪਿੰਡ ਚ।
ਉਹ ਨਹੀਂ ਪਰ ਮਤਲਬ ਵੀ ਇਕੱਲੇ
ਨਹੀਂ ਕਿਉਂ? ਪੁਲਿਸ ਫੜ ਕੇ ਲੈ ਜਾਂਦੀ ਹੁੰਦੀ ਹੈ ਬਾਹਰ ਸੋਨੇ ਵਾਲੇ ਨੂੰ।
ਉਹ ਤਾਂ ਤੇਰੀ ਗੱਲ ਮੰਨੇਗਾ, ਕਿਤੇ ਗੌਰਮੈਂਟ ਕਬਜ਼ਾ ਕਰ ਜੇ ਹਨਾ।
ਹਾਂ, ਆਪਣੇ ਕੁਛ ਵੀ ਨਾ ਆਵੇ ਹੱਥ ਮੱਥੇ।
ਹਾਂ ਗੱਲ ਤੇਰੀ ਲੱਖ ਰੁਪਈਏ ਦੀ ਆ।
ਤੇਰਾ ਨਾ ਮਤਲਬ ਮੇਰਾ ਨਾਨਾ ਦੱਸਦਾ ਹੁੰਦਾ, ਕਹਿੰਦਾ ਵੀ ਕੋਲ ਦੇ ਥੇ ਹੋਇਆ ਸੀ ਪਿੰਡ, ਤੇ ਉੱਥੇ ਭਾਈ ਜ਼ਿਮੀਂਦਾਰ ਕਰਾਹਾ ਲਾਉਂਦੇ ਸੀ, ਝਿਰੀ ਲੱਗੀ ਤੇ ਉੱਥੋਂ ਕਹਿੰਦੇ ਨਾ ਗਾਗਰਾਂ ਸੋਨੇ ਦੀਆਂ ਤੇ ਚਾਂਦੀ ਦੀਆਂ ਨਿਕਲੀਆਂ।
ਅੱਛਾ। ਅੱਛਾ।
ਤੇ ਭਾਈ ਝਿਰੀ ਤੇ ਕਈ ਬੰਦੇ ਸੀ ਉੱਥੇ, ਲਾਲਾ ਲਾਲਾ ਹੋ ਗਈ।
ਅੱਛਾ।
ਆਥਣ ਨੂੰ ਗੱਲ ਪਹੁੰਚ ਗਈ ਪੁਲਿਸ ਕੋਲੇ ਤੇ ਮੇਰਾ ਨਾਨਾ ਕਹਿੰਦਾ ਭਾਈ ਸੀਲ ਹੀ ਕਰਤਾ ਸੀ ਪਿੰਡ ਆ ਕੇ ਸਾਰਾ।
ਅੱਛਾ।
ਉਹਨਾਂ ਦੇ ਹੱਥ ਦਾ ਚਵਾਨੀ ਨਹੀਂ ਆਈ, ਗੌਰਮੈਂਟ ਕਹਿੰਦੀ ਸਾਡਾ ਹੈ ਤਾਂ।
ਲੱਕੀ ਕੱਢਿਆ ਉਹਨਾਂ ਨੇ ਘਰ ਵਾਲਿਆਂ ਨੇ।
ਲੈ ਵਿਚਾਰਿਆਂ ਨੇ ਉਹਨਾਂ ਨੇ ਕੀ ਕੱਢਣਾ ਸੀ, ਕਰਾਹੇ ਨਾਲ ਮੱਥਾ ਮਾਰੀ ਗਏ। ਕੁਦਰਤ ਉਹਨਾਂ ਦੇ ਕਰਮਾਂ 'ਚ ਹੈ ਨਹੀਂ ਸੀ ਭਾਈ, ਗੌਰਮੈਂਟ ਨੇ ਉੱਥੇ ਲਾਲ ਲਖੀਤਰ ਮਾਰਤੀ, ਕਬਜ਼ਾ ਕਰਕੇ ਤਾਰ ਲਾ ਕੇ ਲੈ। ਕਿਤੇ ਆਪਣੇ ਨਾਲ ਉਹ ਗੱਲ ਬਣ ਜੇ, ਤੇਰੀ ਗੱਲ ਪੱਕੀ ਆ।
ਲੈ ਦੇਖ ਲਾ। ਜਾਈ ਆਪਾਂ ਦਸ ਦਾ ਦੋਨੇ ਹੀ ਚੱਲਦੇ ਆ।
ਨਾ ਤੇਰਾ ਕੰਮ ਨਹੀਂ, ਨਾ ਜਾਣੀਏ ਬੁੜੀਆਂ ਕੋਈ ਗੱਲ ਬਣ ਜੇ।
ਨਾ ਨਾ, ਮੈਂ ਜਾਊਂਗੀ ਤੇਰੇ ਨਾਲ।
ਕਈ ਵਾਰੀ ਮਤਲਬ ਇਹੋ ਜਿਹੀਆਂ ਸ਼ਕਤੀਆਂ ਹੁੰਦੀਆਂ, ਤੂੰ ਮਤਲਬ ਜੂਠੀ ਮਿੱਠੀ ਆ ਕਿਤੇ ਉੱਥੇ ਮਤਲਬ ਵੀ ਚੀਜ਼ ਤੇਰੇ ਹੱਥ ਲਾਏ ਤੋਂ ਲੈ ਪੋ ਜੇ ਹੈ ਕਮਲੀ।
ਨਾ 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 ਚੰਦ, ਜਦੋਂ ਆਪਣਾ ਨਾ ਨਾ ਜਦੋਂ ਆਪਣਾ ਜਨਮਾਂ ਜਨਮਾਂ ਦਾ ਸਾਥ ਆ।
ਜਨਮਾਂ ਦਾ ਸਾਥ ਤਾਂ ਕਿ ਭੈਣ ਦੀ ਫੁੱਦੀ ਮਿਰਜ਼ਾ ਸਾਹਿਬਾਂ ਵੀ ਪੱਟ ਤੇ ਸਰਾਣਾ ਲਾ ਕੇ ਪਈ ਸੀ ਤੂੰ।
ਤੇ ਹੋਰ ਹਜੇ ਰੱਜਿਆ ਹੀ ਨਹੀਂ ਤੂੰ ਪਰਦੇ ਸਰਾਣਾ ਲਾ ਕੇ।
ਮੇਰੀ ਭੈਣ ਮੇਰੀ ਚੋਟੀ ਮਾਛਰ ਗੰਗਣ ਦਾ ਬੇੜਾ ਬਹਿ ਗਿਆ ਜਿਹੜਾ ਤੂੰ ਧੱਕਤੀ ਮੈਨੂੰ ਕਰਾਤਾ ਰਿਸ਼ਤਾ।
ਲੈ ਮੇਰੇ ਚ ਕੀ ਆਇਆ ਹੈ ਇਹ ਖੋਟਾ?
ਕਰਮਾਂ ਚ ਧਰੀ ਪਈ ਸੀ ਕੁੱਡਰ।
ਆ ਕੁੱਡਰ।
ਭੈਣ ਦੇ ਖਾਸਮਾਂ ਦੀ ਰਾਤ ਨੂੰ ਕਲੇਸ਼ ਵਿੱਢਾਂਗੇ ਖੁਸ਼ੀਆਂ ਦੇ ਵੇਲੇ।
ਬਸ ਵੇ ਤੂੰ ਐਵੇਂ ਨਾ ਪਕਾਈ ਮਾਰਿਆ ਕਰ।
ਮੈਂ ਜਾਊਂ ਤਾਂ ਕੱਲਾ, ਤੇਰਾ ਕੰਮ ਨਹੀਂ। ਬੁੜੀ ਤਾਂ ਇਹ ਸਿਆਣੇ ਬੰਦੇ ਕਹਿੰਦੇ 24 ਘੰਟੇ ਪਲੀਤ ਹੀ ਆ।
ਹਾਂ ਹੈਗੀ ਆ ਪਲੀਤ।
ਨਾ ਬੁੜੀ ਦਾ ਹੱਥ ਲਾਇਆ
ਮੈਂ ਨਾਤੀ ਧੋਤੀ ਕੋਈ ਮਾੜਾ ਕੰਮ ਕਰਿਆ ਹੀ ਨਹੀਂ ਕੱਲ ਦੀ ਨੇ।
ਆਏ ਤਾਂ ਭਾਵੇਂ ਦੀ ਨਹੀਂ ਕਰਿਆ, ਊਂ ਤੇਰਾ ਜੀ ਤਾਂ ਕਰਦਾ ਹੋਊ ਨਾ ਵੀ ਜਾ ਕੇ ਚੰਦ ਨਾਲ ਪੈ ਜਾ।
ਫੇਰ ਲੈ ਜੀ ਕਰੇ ਨਾਲ ਕੰਮ ਕਰਿਆ ਹੋ ਜਾਂਦੇ ਆ।
ਤਾਂ ਉਹ ਬਸ ਜੀ ਕਰ ਗਿਆ ਤਾਂ ਕੰਮ ਹੋ ਗਿਆ।
ਲੈ ਮਾਰੀ ਜਾਂਦਾ ਤੂੰ ਬੇ, ਐਵੇਂ ਨਾ ਕੁੱਤੇ ਵਾਂਗੂ ਭੌਂਕੀ ਚੱਲ, ਕੋਈ ਕਰ ਲਾ ਹੀਲਾ ਜਾਂ ਤਾਂ ਫੇਰ।
ਮਾਰੀ ਜੰਨੀ ਤੂੰ ਤਾਂ ਨਾ ਬਸ ਜਾਣੇ ਆ, ਹੁਣ ਹਟਾਂਗੇ ਥੋੜੀ ਕਈਆਂ ਕਬਾੜੀਆਂ ਲੈ ਕੇ ਕਮਲ ਗਏ।
ਚੰਗਾ ਵੇ ਇੱਥੇ ਹੀ ਨਾ ਦਿਨ ਚੜਾ ਲਈ ਤੂੰ।
ਜਾਵਾਂ ਫਿਰ?
ਭਾਗ ਜਾ ਕੌਲੀ ਵਾਲਾ ਇੱਕ ਦਾ ਤੂੰ।
ਇੱਕ ਤਾਂ ਮੈਨੂੰ ਮਤਲਬ ਕੱਲੇ ਨੂੰ ਭੈ ਜਾ ਆਉਂਦਾ।
ਤੂੰ ਐ ਕਰ, ਮਕੰਦ ਨੂੰ ਲੈ ਜਾ ਬਾਈ ਨੂੰ ਬੋਲ ਮਾਰ ਕੇ।
ਹਾਂ ਬਾਈ ਮਕੰਦ ਨੂੰ
ਹਾਂ, ਤੇ ਇੱਕ ਐ ਕਰੀ ਉਹਦਾ ਮੂੰਹ ਬੰਨ੍ਹ ਦੀ, ਗੱਲ ਨਾ ਕਰੇ ਉਹਨੂੰ ਕਹਦੇ।
ਵੀ ਗੱਲ ਨਾ ਕਰੇ। ਆਏ ਤਾਂ ਖੈਰ ਕਰਦਾ ਵੀ ਨਹੀਂ ਬੰਦਾ ਚੰਗਾ ਹੋਏ ਜਾਂ ਬੰਦਾ ਨਹੀਂ ਹੈ।
ਹਾਂ, ਉਹਨੂੰ ਐ ਕਹਿਦੀ ਕਰੇ ਤੈਨੂੰ ਵੀ ਭਾਈ ਕੋਈ ਦਵਾਨੀ ਚਵਾਨੀ ਦੇ ਦਾਂਗੇ ਅਸੀਂ।
ਆਹੋ ਆਪਣੇ ਵਰਗਾ ਗਰੀਬ ਉਹ ਵਿਚਾਰਾ, ਉਹਦਾ ਦੇ ਦਿਆਂਗੇ ਆਪਾਂ ਭਾਈ ਦੇਣੀ।
ਹਾਂ
ਹਾਂ
ਵੇ ਕੀ ਆ ਚੰਦ, ਲੱਕੜ ਨਾਲ ਲੋਹਾ ਹੀ ਤਰ ਜਾਵੇ, ਕੀ ਪਤਾ।
ਸਹੀ ਗੱਲ ਆ, ਕੋਈ ਪਤਾ ਨਹੀਂ ਹੈ।
ਹੁੰਦਾ ਗਾ।
ਪਰਮਾਤਮਾ ਭਾਈ ਕਹਿੰਦੇ ਦਿੰਦਾ, ਛੱਤ ਪਾੜ ਕੇ ਦਿੰਦਾ।
ਹਾਂ, ਅੱਜ ਤਾਂ ਪਰਮਾਤਮਾ ਬੌੜਿਆ ਲੱਗਦਾ ਆਪਣੇ ਘਰੇ।
ਹੋਰ ਬੰਦੇ ਨਾਲੋਂ ਚੰਗਾ ਮਕਾਨ ਆ, ਬੰਦਾ ਸਬਰ ਵਾਲਾ, ਗੱਲ ਗੁੱਲ ਨਹੀਂ ਕਰਦਾ ਗਾਹਾਂ, ਇਹ ਗੱਲ ਹੈਗੀ।
ਸਬਰ ਵਾਲਾ। ਨਾ, ਆਪਾਂ ਤਾਂ ਹਜੇ ਤੱਕ ਸੁਣੀ ਨਹੀਂ ਵਿਚਾਰੇ ਦੀ ਗੱਲ ਉਹਦੀ।
ਉਹ ਆਏ ਆ, ਤੈਨੂੰ ਪਤਾ ਨਾ ਲੋਕ ਕਈ ਵਾਰੀ ਇਸ ਵੇਲੇ ਕੋਈ ਰੱਬੀ ਸ਼ਕਤੀਆਂ ਰੂਹਾਂ ਜਿਹੜੀ ਚੀਜ਼ ਆਪਾਂ ਨੂੰ ਦਿੰਦੀ ਆ, ਮਤਲਬ ਇਕੱਲੇ ਬੰਦੇ ਨਾਲ ਧੱਕਾ ਹੋ ਜੇ ਕਿ ਨਹੀਂ?
ਹਾਂ, ਨਾ, ਦੋ ਤਾਂ ਦੋ ਹੀ ਹੁੰਦੇ ਆ।
ਦੋ ਬੰਦੇ ਦੋ ਹੀ ਹੁੰਦੇ ਆ, ਤੇਰੀ ਗੱਲ ਸਿਆਣੀ ਆ।
ਨਾਲੇ ਕੋਈ ਆਪਸ ਵਿੱਚ ਸਲਾਹ ਕਰਨੀ, ਹਾਂ।
ਸਲਾਹ ਮਸ਼ਵਰਾ ਕੋਈ ਗੱਲ ਪੱਕੀ ਆ। ਚੱਲ ਫਿਰ ਮੈਂ ਜਾਣਾ।
ਤੂੰ ਜਾ, ਕਵੇਲਾ ਨਾ ਕਰ, ਤੂੰ ਐ ਕਰੀ, ਮੈंने ਚਾਹ ਬਣਾ ਕੇ ਰੱਖ ਦੀ, ਚਾਹ ਲੈ ਜੀ।
ਹਾਂ ਹੈਂ ਹਾਂ, ਅਸੀਂ ਨਾ ਭੱਜ ਕੇ ਇੱਕ ਜਣਾ ਫੜ ਕੇ ਲੈ ਜਾਂਗੇ, ਜੇ ਫੋਹ ਪੈ ਗਿਆ ਤੇਰਾ ਤਾਂ ਮੱਥਾ ਟੇਕ ਕੇ ਚੁੰਬੜਦੇ ਆ ਧਰਤੀ ਮਾਤਾ ਨੂੰ।
ਹਾਂ, ਨਾਲੇ ਕੋਈ ਚੀਜ਼ ਵਕਤ ਦੀ ਲੋੜ ਹੋਈ ਦੱਸ ਦੀ,
ਆਹੋ ਕੋਈ ਨਹੀਂ ਆਏ ਤਾਂ। ਹਾਂ, ਆਏ ਇਤਨੇ 2:30-3 ਦਾ ਟਾਈਮ ਹੋ ਗਿਆ, ਉਦੋਂ ਤਾਂ ਮਤਲਬ ਦਿਨ ਚੜੀ ਮਨ ਅੰਬਰ ਚ ਵੇਲਾ ਹੋ ਜਾਂਦਾ, ਉਦੋਂ ਬੇਸ਼ੱਕ ਤੂੰ ਆਪ ਤੁਰੀ ਆਈ, ਕੋਈ ਨਹੀਂ।
ਮੈਂ ਨਿਗਾਹ ਰੱਖੂ ਘਰ ਦੀ। ਆਹੋ, ਨਾ ਮੈਂ ਆ ਜੂੰਗੀ ਨੀਰਾ ਚਾਰਾ ਪਾ ਕੇ।
ਆਹਾ, ਤੁਹਾਡਾ ਬੁੜੀਆਂ ਦਾ ਢਵਾ ਹੁੰਦਾ, ਰਾਤ ਬਰਾਤੇ ਸਾਰਾ ਸਮਾਨ ਮੈਂ ਸਾਂਭੂ, ਕਿਤੇ ਤੜਕੇ ਗੋਹਾ ਸਿੱਟਣ ਗਈ ਉੱਥੇ ਬਾਬਾ ਕਰੀ ਜਾਵੇਂ।
ਨਾ ਮੈਂ ਅੱਗੇ ਕਿੰਨੀ ਕੁ ਬਾਬਾ ਕਰੀ ਆ ਤੂੰ।
ਮੈਂ ਤੈਨੂੰ ਦੱਸਾਂ ਮਰਵਾ ਦੇਂਗੀ, ਮਿਲਟਰੀ ਪੈ ਜਾਂਦੀ ਹੁੰਦੀ ਆ ਘਰੇ।
ਬਈ ਨਹੀਂ ਗੱਲ ਕਰਦੀ।
ਆਹੋ, ਛੋਟਾ ਬੁੜੀਆਂ ਦੇ ਪੱਟਦੀ ਨਹੀਂ ਹੁੰਦੀ, ਮੈਂ ਤੈਨੂੰ ਦੱਸਾਂ।
ਲੈ
ਕਿਤੇ ਤੜਕੇ ਨੂੰ ਭੈਣ ਚੋਦਾ, ਕਿਤੇ ਤੜਕੇ ਨੂੰ ਟੈਕਸ ਵਿਭਾਗ ਪਾਈ ਜੀ ਆਪਣੇ ਘਰੇ, ਮੈਂ ਤੈਨੂੰ ਦੱਸਾਂ।
ਬੱਚੇ ਨੂੰ ਮੈਂ ਤੇ ਕਿੰਨੀਆਂ ਕੁ ਗੱਲਾਂ ਦੱਸਦੀਆਂ। ਬਈ ਨਹੀਂ ਵੇ ਗੱਲਾਂ ਦੇ ਨਾਨਿਆਂ, ਵਗ ਜਾ,
ਸਮਾਨ ਤਾਂ ਨਿਕਲੇ ਨਾ ਨਿਕਲੇ ਭੈਣ ਚੋਦ ਕੇ।
ਵਗ ਜਾ ਤੂੰ। ਭੁੱਕੀ ਵਾਲੇ ਨੇ ਸਿਰ ਚ ਮਾਰਨੀ ਆ।
ਹਾਂ, ਮੈਂ ਤੈਨੂੰ ਦੱਸਾਂ ਮਰਵਾ ਦੇਂਗੀ।
ਵਗ ਜਾ ਮਤਲਬ
ਮਕਾਨ ਨੂੰ ਮਾਰ ਕੇ ਬੋਲ ਬੰਦਾ ਠੀਕ ਆ, ਉਹਨੂੰ ਮਕਾਨ ਨੂੰ ਬੰਦਾ ਊਂ ਵੀ ਦਲੇਰ ਆ।
ਚੰਗਾ ਰੌਲਾ ਨਾ ਪਾਉਂਦਾ ਜਾ।
ਆਹਾ, ਅੱਜ ਤਾਂ ਕਰਮ ਖੁੱਲ ਗਏ ਭੈਣ ਦਾ ਜ਼ਿਆਦਾ। ਇਹ ਤਾਂ ਕੋਈ ਰੱਬ ਪਰਮਾਤਮਾ ਆਪ ਦੱਸ ਗਿਆ ਕਿ ਬਸ।
ਕਿੱਧਰ ਅੱਧੀ ਰਾਤ ਤੰਗ ਕਰਿਆ ਜਾਏ।
ਔਰ ਤੂੰ ਲਾ ਦੇ ਯਾਰ ਕਈ ਵਾਰੀ ਕੋਈ ਉਹ ਆਏਂ ਅਗਲੇ ਨੂੰ ਐਂ ਹੁੰਦਾ ਵੀ ਬਾਹਰ ਨੂੰ ਗਏ ਆ।
ਕਾਹਨੂੰ ਬਸ ਲੱਗਿਆ ਯਾਰ। ਹਾਂ, ਇਹ ਤਾਂ ਗੱਲ ਠੀਕ ਹੈ ਤੇਰੀ।
ਮੈਂ ਤਾਂ ਫਿਰ ਭਰਾਵਾ ਤੇਰੀ ਭਰਜਾਈ ਕਹਿੰਦੀ ਮਕੰਦ ਨੂੰ ਠਾ ਲੈ, ਇਹ ਬੰਦਾ ਸਹੀ ਹੈ ਇਸ ਗੱਲ।
ਅੱਛਾ।
ਹਾਂ, ਤੇ ਮਤਲਬ ਨਾ ਮਕੰਦ ਉਵੇਂ ਜੋਕਰ ਭਾਈ ਦੱਸਿਆ ਮੈਨੂੰ ਚੀਜ਼ ਨੇ ਸੁਖਨੇ ਚ, ਮਤਲਬ ਵੀ ਖੇਤ ਨਾ ਸਾਡੇ ਗਾਗਰਾਂ ਤੇ ਕੁੱਜੇ ਭਰੇ ਪਏ ਆ ਸੋਨੇ ਦੇ।
ਹੂੰ। ਸੁਪਨੇ ਚ। ਕਿਹੜੇ ਕੁੱਜਿਆਂ ਮਰੀ ਜਾਂਦੇ ਬਹਿਮ ਐ ਯਾਰ, ਸੁਪਨਾ ਪਰ ਐ ਥੋੜਾ ਹੁੰਦਾ ਯਾਰ।
ਨਾ ਨਾ ਜਮਾ ਜਬਰ। ਉਹ ਨਹੀਂ, ਬੀਸੀਆਂ ਥਾਈ ਹੋਈ ਆ, ਕੋਈ ਪਤਾ ਹੀ ਨਹੀਂ ਹੁੰਦਾ, ਦਿਨ ਬਦਲ ਜਾਂਦਾ, ਤੈਨੂੰ ਮੈਂ ਦੱਸ ਦਿਆਂ ਗੱਲ।
ਚੱਲ ਆਪਾਂ ਤਾਂ ਕੀ ਲੈਣਾ, ਤੇਰੇ ਨਾਲ ਤੁਰੇ ਜਾਂਦੇ ਹਾਂ ਭਰਾਵਾ, ਹੋਰ ਕੀ ਆ ਫਿਰ।
ਕਹਿੰਦੇ ਛੱਤ ਪਾੜ ਕੇ ਦਿੰਦਾ ਜਦੋਂ ਦਿੰਦਾ ਰੱਬ, ਇਹ ਗੱਲ ਮੰਨਣ ਵਾਲੀ ਆ।
ਸੱਤ ਵਾਲਾ ਮੂੰਹ ਹੀ ਨਹੀਂ ਹੈ ਆਪਣਾ।
ਮੂੰਹ ਤਾਂ ਇਹ ਕੀ ਪਤਾ ਲੱਗਦਾ ਯਾਰ, ਮੂੰਹ ਤਾਂ ਆਪੇ ਹੀ ਬਣ ਜਾਂਦਾ ਜਦੋਂ ਪੈਸਾ ਟਕਾ ਆ ਜੇ ਕੋਲੇ।
ਨਾ ਸੁਪਨੇ ਚ ਸੋਨਾ ਸੀ ਗਾਗਰਾਂ ਚ।
ਸੁਖਨੇ ਚ ਨਾ ਮਤਲਬ ਵੀ ਕਦੇ ਤਾਂ ਤੇਰੀ ਭਰਜਾਈ ਬਣ ਜੇ ਭਾਰੀ ਜੀ, ਕਦੇ ਮਤਲਬ ਵੀ ਬੁੜੀ ਦੀ ਮੈਨੂੰ ਸਿਆਣ ਨਾ ਆਵੇ, ਜਾਨੋਂ ਦੀ ਨੀਂਹ ਵਾਲੇ ਖੇਤ ਤੋਰੀ ਜਾਂਦੀ ਆ ਬਾਂਹ ਫੜ ਕੇ ਮੈਨੂੰ, ਤੇ ਐਂ ਜਾ ਕੇ ਮਤਲਬ ਵੀ ਐਂ ਨਿਸ਼ਾਨੀ ਲਾਤੀ।
ਅੱਛਾ ਅੱਛਾ ਅੱਛਾ।
ਕਹਿੰਦੀ ਵੀ ਟਿੱਕੀ ਚੜ੍ਹਦੀ ਤੋਂ ਪਹਿਲਾਂ, ਸੂਰਜ ਤੋਂ ਪਹਿਲਾਂ ਇਹ ਪੱਟ ਲੇਗਾ ਸਾਰਾ ਕੁਛ ਤੇਰਾ।
ਹਾਂ। ਅੱਛਾ ਜੀ।
ਕਹਿੰਦੀ ਵੀ ਕੁੱਜੇ ਤਾਂ ਭਰੇ ਪਏ ਸੋਨੇ ਦੇ, ਚਾਂਦੀ ਦੇ ਰੁਪਈਏ, ਮੋਹਰਾਂ,
ਸੋਨਾ, ਅੱਛਾ,
ਮਤਲਬ ਕੋਈ ਅੰਤ ਹੀ ਹੈ ਨਹੀਂ ਯਾਰ।
ਕਮਾਲ ਹੋ ਗਈ ਯਾਰ।
ਇੰਨਾ ਕੁ ਨਾਮਾ ਪਿਆ ਉੱਥੇ ਥੱਲੇ, ਹੱਦੋਂ ਜ਼ਿਆਦੇ।
ਆ ਜਾ ਚੱਲੀਏ, ਜੇ ਤਾਂ ਮੰਨ ਲੈ ਸੱਚੀ ਗੱਲ ਹੋ ਗਈ ਰਾਜੇ ਬਣ ਜਾਂਗੇ।
ਗੱਲ ਸੱਚੀ ਆ, ਰਾਤ ਦਾ ਵਿਖਾ ਯਾਰ।
ਹੈਂ, ਗਾਂਹ ਤਾਂ ਗੱਲ ਨਾ ਕਰੀ ਕਿਸੇ ਕੋਲੇ।
ਲੈ ਗਾਂਹ ਕਿਉਂ ਕਰਨੀ ਆ? ਤਾਂ ਹੀ ਤਾਂ ਮੈਂ ਤੈਨੂੰ ਦੱਸਿਆ, ਹੋਰ ਨਹੀਂ ਕਿਸੇ ਨੂੰ ਦੱਸਿਆ। ਤੂੰ ਮੈਨੂੰ ਪਤਾ, ਮੈਂ ਕਿਹਾ ਗੱਲ ਨਹੀਂ ਮੈਂ ਕੰਧ ਕਰਦਾ।
ਗੱਲ ਹੁਣ ਮੰਨ ਲੈ ਇੱਕ ਆਪਣੇ ਤੇਰੇ ਘਰ ਦੀ ਨੂੰ ਆਪਣੇ ਤਿੰਨਾਂ 'ਚ ਹੀ ਗੱਲ ਰਹੇ।
ਬਸ ਤਿੰਨਾਂ ਚ ਮੈਂ ਤਾਂ ਘਰੇ ਜਵਾਕ ਨੂੰ ਵੀ ਨਹੀਂ ਦੱਸਿਆ।
ਹੈਂ, ਦੱਸਿਆ ਨਾ ਜਵਾਬ ਗੱਲ ਗਾਂਹ ਕਰ ਦਿੰਦੇ ਕਈ ਵਾਰ।
ਹਾਂ, ਉਹ ਤਾਂ ਨਾ ਮੈਂ ਕੰਧ ਤੂੰ ਐਂ ਲਾ ਲਾ, ਇਹ ਚੀਜ਼ ਆਪਣੇ ਹੱਥ ਆਉਣੀ ਸੀਗੀ, ਨਹੀਂ ਤਾਂ ਨਾ ਮਤਲਬ ਵੀ ਦਿਨ ਚੜ੍ਹ ਜਾਂਦਾ, ਕੰਮ ਲੰਘ ਗਿਆ ਸੀ।
ਹਾਂ।
ਮੈਨੂੰ ਸੁੱਖ ਨਾ ਆਈ ਜਾਂਦਾ ਸੀ, ਕੁਦਰਤੋਂ ਪਿਸ਼ਾਬ ਕਰਨ ਆਈ ਉਹ।
ਅੱਛਾ
ਮੈਨੂੰ ਠਾਤਾ, ਕਹਿੰਦੀ ਕਿਵੇਂ ਬਰਡਾਈ ਜਾਨਾ?
ਅੱਛਾ
ਮੈਂ ਕਿਹਾ ਬਰਡਾਈ ਕੀ ਕਮਲ ਕੇ, ਰਾਜੇ ਬਣ ਗਏ ਆਪਾਂ ਤਾਂ।
ਅੱਛਾ।
ਕਹਿੰਦੀ ਅੱਛਾ, ਮੈਨੂੰ ਕਹਿੰਦੀ ਫਿਰ ਹੁਣੇ ਯਾਰ ਤੇ ਮਕਾਨ ਨੂੰ ਲੈ ਜਾ ਨਾਲ।
ਇਹ ਸੁਪਨਾ ਉਹਨੂੰ ਆਇਆ।
ਸੁਪਨਾ ਤਾਂ ਮੈਨੂੰ ਆਇਆ, ਮੈਂ ਮਤਲਬ ਵੀ ਗੱਲਾਂ ਸੁਪਨੇ 'ਚ ਗੱਲਾਂ ਕਰੀ ਜਾਵਾਂ।
ਅੱਛਾ ਅੱਛਾ, ਤੈਨੂੰ ਆਇਆ, ਉਹਨੂੰ ਦੱਸਿਆ
ਫਿਰ ਉਹਨੇ ਮੈਨੂੰ ਉਠਾਇਆ ਵੀ ਕਿਹਦੇ ਨਾਲ ਬੋਲਦਾ?
ਛਾਇਆ।
ਮੈਂ ਉਹਨੂੰ ਆਖਿਆ ਵੀ ਆਹ ਗੱਲ ਬਣ ਗਈ।
ਅੱਛਾ ਅੱਛਾ
ਉਹਨੂੰ ਮੈਂ ਸਾਰੀ ਗੱਲ ਦੱਸੀ।
ਅੱਛਾ।
ਉਹ ਕਹਿੰਦੀ ਵੀ ਕਈ ਵਾਰੀ ਗੱਲਾਂ ਸੱਚੀਆਂ ਹੋ ਜਾਂਦੀਆਂ, ਕਹਿੰਦੀ ਵਗ ਜਾ, ਘੋਲ ਨਾ ਕਰ।
ਐ ਯਾਰ ਕੋਈ 100 ਚੋਂ ਇੱਕ ਗੱਲ ਸੱਚੀ ਹੁੰਦੀ ਐ, ਸਾਰੇ ਸੁਪਨੇ ਥੋੜਾ ਸੱਚੇ ਐ।
ਤੇ ਨਾ ਸੱਚਾ ਹੋ ਫੇਰ ਭੈਣ ਦੀ ਫੁੱਦੀ ਕੀ ਵਰਦੀ ਲੈਂਦੀ ਆ, ਚਾਰ ਟਾਕੀ ਮਾਰਿਆ ਉਹਨੇ ਯਾਰ।
ਇਹ ਤਾਂ ਗੱਲ ਠੀਕ ਆ ਤੇਰੀ, ਊਂ ਵੀ ਮਿੱਟੀ ਪੱਟੀ ਜਾਂਦੇ ਉੱਥੇ।
ਆਪਣਾ ਕੀ ਘਾਸ ਦਾ ਕੁਛ ਯਾਰ, ਮਤਲਬ ਵੀ ਜੇ ਕੋਈ ਫੌ ਪੈਂਦਾ ਕੋਈ ਮਾੜਾ ਗੱਲ ਥੋੜ੍ਹੀ ਆ।
ਮਾੜੀ ਤਾਂ ਕੀ ਆ ਯਾਰ, ਜਦੋਂ ਮੈਂ ਕਹਿੰਦਾ ਪਿੰਡ ਚੋਂ ਇੱਕ ਮੂਹਰੇ ਚੱਲਾਂਗੇ ਆਪਾਂ।
ਮੂਹਰੇ ਕੰਨੀ ਤੇ ਮਤਲਬ ਯਾਰ ਆਪਾਂ ਤਾਂ ਦਿਲ ਚ ਪਾ ਆਪਣੀ ਮਕੰਦ, ਜੇ ਭਾਈ ਕੁਛ ਬਣਦਾ ਤਾਂ ਇੱਥੋਂ ਵੀ ਨਹੀਂ ਭਾਈਦਾ ਮੈਂ ਕਿਸੇ ਗੱਲੋਂ।
ਹੈਂ,
ਦੇਖ ਜਿਹੜਾ ਕਈ ਹੋਇਆ ਭਾਈ ਕੋਈ ਦਸੀ ਚਵਾਨੀ ਤੈਨੂੰ ਵੀ ਵਿੱਚੋਂ ਦੇਊਂ, ਇਹ ਗੱਲ ਨਹੀਂ ਹੈ ਵੀ ਮੈਂ
ਐ ਤਾਂ ਫਿਰ ਅੱਧ ਲਊ ਮੈਂ ਤਾਂ,
ਅੱਜ ਨਾ ਭੈਣ ਦੀ ਫੁੱਦੀ ਕਿਤੇ ਸੁਖਨੇ ਮੈਨੂੰ ਆਉਣ ਖੇਤਾਂ 'ਚ ਸਾਡੇ, ਅੱਧ ਤੈਨੂੰ ਵੰਡ ਦੇ
ਤੇ ਲਵਾਉਂਦਾ ਮੈਂ ਫਿਰਾਂ ਤੇਰੇ ਨਾਲ ਫਿਰ।
ਲਵਾਉਣ ਨੂੰ। ਭੈਣ ਦੀ ਫੁੱਦੀ ਤੂੰ ਮਿਸਤਰੀ ਦਾ ਬੰਦਾ ਵੀ ਸੋਂਗੂ ਕੁੱਤੇ ਆ ਤੇਰੇ ਕੋਲੇ ਸਾਲਾ ਲਵਾਉਣ ਦਾ ਹੈ।
ਲੈ ਜਦੋਂ ਨਾਲ ਜਾਨਾ ਤੇਰੇ ਯਾਰ,
ਫਿਰ ਉਹੀ ਗੱਲਾਂ ਤਾਂ ਰੁਪਈਆਂ ਪਿੱਛੇ ਲੜਾਈ ਵਾਲੀ ਗੱਲ ਹੋ ਗਈ ਯਾਰ।
ਇਹ ਕਾਹਦੀ ਲੜਾਈ ਵਾਲੀ ਗੱਲ ਹੈ? ਜੇ ਬੰਦ ਤੇ ਲੇਖਾ ਮਾਵਾਂ ਧੀਆਂ ਦਾ।
ਫਿਰ ਖੇਤੋਂ ਮੇਰੇ ਸਮਾਨ ਨਿਕਲ ਲੇਖਾ ਮਾਮਾ ਧੀਆਂ ਦਾ ਕਿਹੜਾ ਲੇਖਾ ਯਾਰ, ਜਦੋਂ ਸਮਾਨ ਹੀ ਮੇਰਾ ਮੈਂ ਤੈਨੂੰ ਉਠਾ ਲਿਆ ਵੀ ਬੰਦਾ ਠੀਕ ਆ ਮਾਰੀ।
ਨਾ ਨਾ, ਚੱਲ ਐਂ ਕਰ ਫਿਰ,
ਚੱਲ ਤੀਜਾ ਹਿੱਸਾ ਮੰਨ।
ਮੰਨ ਤੀਜਾ ਨਹੀਂ, ਤੂੰ ਐ ਕਰੀ, ਮੈਂ ਲੈਣ ਨੂੰ ਫਿਰਦਾ ਟਰੈਕਟਰ, ਆਪਾਂ 855 ਸਾਂਝਾ ਲੈ ਲਾਂਗੇ।
ਹਾਂ ਹਾਂ, ਟਰੈਕ ਚ ਭਾਵੇਂ ਦੀ ਲੈ ਕੱਲਾ ਲੈ ਲਈ ਬਸ, ਤੈਨੂੰ ਕੱਲੇ ਨੂੰ ਦਵਾ ਦੂੰ ਟਰੈਕ ਬਸ।
ਹੈਂ, ਕੱਲਾ ਚਾ ਆ ਜਾ ਫਿਰ, ਮੈਂ ਤੇਰੇ ਨਾਲ ਰਾਜੀ ਹਾਂ।
ਕੱਲੇ ਫਿਰ ਐਂ ਕਰਾਂਗੇ, ਇੱਕ ਕਪੈਨ ਲੈ ਲਾਂਗੇ ਟਰੈਕਟਰ ਤੇਰਾ, ਕਪੈਨ ਮੇਰੀ, ਨਾਲੇ ਉਹ ਮਸ਼ੀਨਰੀ ਬਣ ਜੂ।
ਹੈਂ, ਚੱਲ ਹੈ ਕਰ ਲਾਂਗੇ। ਮੈਂ ਟਰਾਲੀ ਤੇ ਗੇੜੇ ਲਾਇਆ ਕਰੂੰ।
ਹਾਂ, ਇਹ ਵੀ ਗੱਲ ਠੀਕ ਆ, ਜਦੋਂ ਸੀਜ਼ਨ ਮੁੱਕ ਗਿਆ ਉਸ ਤੋਂ ਬਾਅਦ ਮਤਲਬ ਵੀ ਗੇੜਾ ਗੱਪਾ।
ਹੈਂ, ਸੀਜ਼ਨ ਹਾਂ, ਬਾਹੀ ਬਈ ਬਾਹੀ ਬਾਈ ਜਾਈ ਕਰ ਲਈ ਆਪ ਜੀ।
ਹਾਂ, ਮਤਲਬ ਇਹ ਚੀਜ਼ਾਂ ਹੁੰਦੀਆਂ, ਆਪਾਂ ਭਾਈ ਦੇ ਥੋੜ੍ਹੀ ਆ ਤੈਥੋਂ ਕਿਸੇ ਗੱਲੋਂ।
ਹਾਂ, ਇਹ ਤਾਂ ਗੱਲ ਠੀਕ ਹੈ ਤੇਰੀ।
ਨਾਮ ਹੀ ਬਾਹਲਾ ਜਿਹੜਾ ਉਹਨੇ ਦੱਸਿਆ ਮੈਨੂੰ, ਮਤਲਬ ਵੀ ਮੋਹਰਾਂ ਤੇ ਸੋਨੇ ਦਾ ਅੰਤ ਹੀ ਹੈ ਨਹੀਂ ਕੋਈ ਉੱਥੇ।
ਦੇਖ ਕੇ ਦਿਲ ਪਾਟ ਜੂ।
ਦਿਲ ਦਿਲ ਇਹ ਤਾਂ ਮੈਂ ਤੈਨੂੰ ਦੱਸਾਂ, ਕਈ ਵਾਰੀ ਨਿਗਾਹ ਰੱਖੀ ਮੈਂ, ਮਤਲਬ ਵੀ ਚਾਣ ਚੱਕ ਬੋਲਣੋਂ ਹਟ ਜਾ।
ਹੈਂ, ਚੱਕਰ ਆ ਜੇ। ਅੱਛਾ,
ਹਾਂ, ਮਤਲਬ ਵੀ ਕਿਹੜਾ ਮੈਂ ਇੰਨੀ ਖੁਸ਼ੀ ਝੱਲੀ ਨਹੀਂ ਜਾਣੀ ਫਿਰ।
ਚੱਲੀ ਤਾਂ ਕੀ ਜਾਂਦੀ ਆ।
ਹਾਂ।
ਚੁੱਪ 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 ਚੁੱਪ। ਓਏ ਆ ਪਤਾ ਲੱਗਿਆ ਕੋਈ ਬਚਨੇ ਵੀ ਆਹ ਬੋਲਦੇ ਜਾਂਦੇ, ਕੀ ਗੱਲ ਕਰਦੇ ਕੀ ਓਏ?
ਵਿੜਕ ਲੱਗੀ ਐ ਮੈਨੂੰ ਸਾਰੀ। ਇਹ ਜਿਹੜਾ ਚਾਂਦਾ ਬੋਲਦਾ ਜਾਂਦਾ ਸੀ, ਮੰਨ ਕੇ ਵੀ ਇਹਨਾਂ ਦੇ ਕਿਸੇ ਸਿਆਣੇ ਸੂਣੇ ਨੇ ਦੱਸਿਆ।
ਹਾਂ ਹਾਂ,
ਤੇ ਉਹ ਜਿਹੜੇ ਮੰਨ ਕੇ ਵੀ ਉਹ ਨਹੀਂ ਹੁੰਦੇ ਸੀ ਪਹਿਲਾਂ ਪਿੰਡ ਥੇ ਥੂ ਹੁੰਦੇ ਸੀ ਜਾਂ ਕਿਤੇ।
ਉੱਚੀ ਬੋਲ ਪ੍ਰਾਹੁਣੇ, ਉੱਚਾ ਸੁਣਦਾ।
ਉੱਚਾ ਸੁਣਦਾ ਉਹ ਉੱਚਾ ਉਹਨਾਂ ਨੂੰ ਸੁਣ ਜੂ ਯਾਰ।
ਹਾਂ, ਉਹ ਨਹੀਂ ਸੁਣਦਾ, ਉਹ ਕਮਲੀਆਂ ਬੁੰਡਾਂ ਨੇ।
ਓਏ ਇਹਨਾਂ ਦੇ ਖੇਤ ਕੋਈ ਕੁੱਜਾ ਕੱਜਾ ਨੱਪਿਆ ਪਿਆ ਤੇ ਉਹਦੇ ਵਿੱਚ ਸਿਉਣਾ ਸੂਣਾ ਹੈ, ਕੋਈ ਗਾਗਰ ਗੂਗਰ ਹੋਊਗੀ, ਮੈਨੂੰ ਐਂ ਲੱਗਦਾ ਜਿਹੜੇ ਹਿਸਾਬ ਨਾਲ ਬੋਲਦਾ ਜਾਂਦਾ ਉਹ।
ਅੱਛਾ ਅੱਛਾ, ਪੱਕੀ ਗੱਲ ਆ ਯਾਰ।
ਹਾਂ, ਤੇ ਕਈ ਪਿੰਡ
ਕੱਢਣਗੇ
ਹੈਂ,
ਪਹਿਲਾਂ ਪਹਿਲਾਂ ਬਈ ਐਂ ਹੁੰਦਾ ਸੀ ਪ੍ਰੀਤਮਾ।
ਕੱਢਣਗੇ,
ਉਹ ਯਾਰ ਗੱਲ ਇਹ ਬੁਲਟਾ।
ਪੱਕੀ ਗੱਲ ਹੈ।
ਉਹ ਯਾਰ ਹੁੰਦਾ ਸੀ, ਕਮਾਲ ਹੈ, ਪਿੰਡਾਂ ਦੇ ਪਿੰਡ ਜਦੋਂ ਥੇ ਹੋਏ ਆ ਨਾ ਪਹਿਲਾਂ,
ਹੋਰ ਪੱਕੀ ਆ।
ਹਾਂ ਹਾਂ,
ਉਦੋਂ ਨਿਕਲਦੇ ਆ ਲੋਕਾਂ ਨੂੰ ਬਥੇਰੇ ਨਿਕਲੇ ਆ, ਬਾਹਲੇ
ਹਾਂ, ਉਦੋਂ ਦੱਬੇ ਪਏ ਆ।
ਫਿਰ ਭੈਣ ਦੀ ਬੁੰਡ ਮਾਰ ਕੈਪਸੂਲ ਬੁੰਡ ਚ ਲੈਣੇ ਆਪਾਂ, ਚੰਗਾ ਦੁੱਧ ਖਾਇਆ ਕਰਾਂਗੇ ਫੀਮ।
ਦੱਬੇ ਹੋਏ ਨਿਕਲੇ ਆ। ਆਹ ਸਿੱਟ ਝੋਲਾ ਜਿਹਾ ਭੈਣ ਦੀ ਲੰਨ ਰੂੜੀ ਤੇ, ਆਪਾਂ ਵੀ ਮਗਰ ਚੱਲਦੇ ਆ ਯਾਰ। ਚੱਲ ਗਏ ਪ੍ਰੀਤਮਾ ਓਏ,
ਚਲੋ ਫਿਰ
ਹਾਂ, ਇਹਨੂੰ ਛੱਟ ਬੈਗ ਭੈਣ ਦਾ
ਪ੍ਰੀਤਮਾ
ਕਿੱਥੇ ਧਰ ਗਏ ਫਿਰ ਇਹਨੂੰ?
ਫੁੱਦਾ, ਇੱਥੇ ਹੀ ਮਾਰ ਚਲਾ ਕੇ
ਪ੍ਰੀਤਮਾ ਚੱਲ ਓਏ।
ਹੈਂ
ਭੈਣ ਦੀ ਬੁੰਡ ਮਰਾਵੇ ਰੂੜੀ ਤੇ।
ਓਏ ਇੱਥੇ ਛੱਡ ਦੇ ਯਾਰ, ਐਂ ਕਰ ਇਹਨੂੰ ਇੱਧਰ ਨਾਲ ਲਾ
ਨਹੀਂ ਹੈ।
ਜੇ ਨਾ ਨਿਕਲਿਆ ਮੈਂ ਤੈਨੂੰ ਹੋਰ ਦੱਸਦਾ ਵਾਂ, ਜੇ ਨਿਕਲਿਆ ਆ, ਮੇਰੀ ਗੱਲ ਸੁਣ, ਜੇ ਨਿਕਲਿਆ ਬਣਿਆ ਸਰੀਰ ਆਪਣਾ, ਇੱਕ ਇੱਕ ਹੋਰ ਖਾ ਲਾ ਚਾਹੀ।
ਦੇ ਉਹ ਲੈ ਲਾ। ਹਾਂ ਉਹ ਯਾਰ ਕਮਾਲ ਕਰੀ ਜਾਂਦਾ। ਹਾਂ ਹਾਂ ਹਾਂ, ਮਾਰ ਇੱਕ ਇੱਕ ਹੈਗੀ ਆ ਕੋਲੇ ਹੁਣ ਤਾਂ
ਹਾਂ, ਹੈਗੇ ਆ,
ਇਹਨਾਂ ਦੀ ਬੁੰਡ ਤੇ ਹੀ ਮਾਰਾਂਗੇ ਦੋ ਦੋ
ਭਜਾ ਦਿਆਂਗੇ,
ਇਹਨਾਂ ਦੇ।
ਤੇ ਲੈ ਕੇ ਟੱਪ ਚੱਲਾਂਗੇ ਸਮਾਨ।
ਬਸ ਫਿਰ ਇਹਨਾਂ ਨੂੰ ਪਰਕਾਵਾਂਗੇ, ਇਹਨਾਂ ਨੂੰ
ਨਜ਼ਾਰੇ ਹੀ ਲਵਾਂਗੇ।
ਜੇ ਨਾ ਨਿਕਲਿਆ ਬਾਅਦ ਚ ਨਾ ਬੁਲਟ ਦਾ ਕੰਮ ਕਰਨਾ ਪਊ ਤੈਨੂੰ।
ਬਾਣੋ ਬਾਣੀ ਪਾ ਦਾਂਗੇ ਇੱਧਰ। ਯਾਰ ਕੀ ਭਕਾਈ ਮਾਰੀ, ਮੈਂ
ਹਾਂ, ਆ ਕੁੱਤੇ ਬਿੱਲੇ ਕੰਮ ਸਾਰੇ
ਉਹ ਚੌੜ ਕਰਦੇ ਆ,
ਗੱਲਾਂ
ਛੱਡ ਦਿਆਂਗੇ।
ਇਹ ਚਾਲ ਕੰਮ ਛੱਡ
ਆਪਦੇ ਖਾਤਰ ਕਰਨਾ, ਤੁਹਾਡਾ
ਚਲੋ ਫਿਰ
ਦਿਆਂਗੇ।
ਵੀ ਵਿੱਚ ਹੀ ਹਿੱਸਾ ਹੋਊ,
ਆ ਲਾ ਦੇ
ਆ ਜਾਓ ਫਿਰ।
ਤਿੰਨ ਹਿੱਸੇ ਹੋਣਗੇ ਆਪਣੇ।
ਭੈਣ ਦਾ ਖੁੱਦਾ ਲਵੇ,
ਆ ਜਾ ਸਿੱਟ ਦੇ ਭੈਣ ਦਾ ਨਾ।
ਨਹੀਂ ਨਹੀਂ, ਆਏ ਸਿੱਟਣਾ ਨਹੀਂ ਪਹੁੰਚ ਕੇ।
ਨਾਲੇ ਭੈਣ ਚ ਓਏ ਬੁਲਟ, ਨਾਲੇ ਤੇਰੀ ਲੱਤ ਦਾ
ਓਏ ਜਾ ਪ੍ਰੀਤਮਾ,
ਹਾਂ,
ਆਪਰੇਸ਼ਨ ਕਰਾ ਕੇ ਇਲਾਜ
ਉੱਥੇ ਖੜ ਲੈ,
ਇੱਥੇ ਧਰ ਪਹੁੰਚ ਕੇ।
ਕਰਾਵਾਂਗੇ।
ਜਾਂਦੇ ਆ ਮਗਰ ਲੱਗ ਲੈਨੇ ਭੈਣ ਦਾ ਯਾਰ, ਇੱਧਰ ਧਰ ਦੇ।
ਚੁੱਪ ਚੁੱਪ, ਹੌਲੀ ਬੋਲੋ ਨਾ, ਭੈਣ ਦਾ ਖੁੱਦਾ ਲਵੇ, ਪਏ ਰਹਿੰਦੇ।
ਆ ਜਾ ਬੁਲਟ, ਬੋਲ ਮੇਰੇ ਮਗਰ ਹੀ ਖੜ ਜਾ, ਦੇਖਣ ਦੇ ਬੰਦਾ ਦੇਖਣ ਦੇ, ਕਈ ਵਾਰੀ ਕੋਈ ਮਾਰ।
ਹੌਲੀ ਓਏ,
ਚਲੋ ਆ ਜਾਓ, ਚਲੋ ਆ ਜਾਓ, ਆ ਜਾਓ, ਬੋਲ ਕੇ ਆ ਜਾਓ। ਡਾਂਗ ਚੱਕ ਲਈ, ਅਣਘੜ ਦੀ ਬੁੰਡ ਤੇ ਮਾਰਾਂਗੇ ਜੇ ਬਾਹਲਾ ਉਹ ਕਰਨ ਲੱਗੇ।
ਡਾਂਗ ਊਂ ਹੀ ਨੀ ਦਬਾਲ ਭੈਣ ਦਾ ਲੰਨਾ ਜੱਫੇ ਚ ਲੈ ਲਈ ਮਾਰ
ਹੋਰ ਚੱਲ ਬੁਲਟ ਦੇਖੀ
ਹੌਲੀ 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 ਚੱਲੋ, ਹੌਲੀ।
ਦੂੰ।
ਪ੍ਰੀਤਮਾ, ਕੰਮ ਤਾਂ ਹੈਗੇ, ਗੱਲ ਤਾਂ ਪੱਕੀ ਹੈ, ਇਹ
ਹਾਂ।
ਗੱਲ ਤਾਂ ਪੱਕੀ ਹੈ।
ਜਾਂਦੇ ਆ ਕਰਦੇ ਆ।